ਸਤਿ ਸ਼੍ਰੀ ਅਕਾਲ ਜੀ। ਅਸੀਂ ਹਮੇਸ਼ਾ ਹਰ ਪਲੇਟਫਾਰਮ ਤੇ ਖਬਰਾਂ ਸੁਣਦੇ ਰਹਿੰਦੇ ਹਾਂ ਕਿ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਪਾਣੀ 'ਚ ਡੁੱਬ ਜਾਂਦੇ ਨੇ। ਉਹ ਡੁੱਬਦੇ ਕਿਉਂ ਨੇ, ਇਹਦੇ ਪਿੱਛੇ ਦੇ ਕਾਰਨ ਕੀ ਹੈ, ਇਹ ਜਾਣਨੇ ਬਹੁਤ ਜ਼ਰੂਰੀ ਹੈ। ਸਮੇਂ-ਸਮੇਂ ਤੇ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ ਬਹੁਤ ਸਾਰੀਆਂ ਸੁਸਾਇਟੀਜ਼ ਦੇ ਵੱਲੋਂ ਕਿ ਲੋਕਾਂ ਨੂੰ ਪ੍ਰੀਵੈਂਸ਼ਨ ਬਾਰੇ ਦੱਸਿਆ ਜਾਵੇ, ਬਚਾਅ ਕਿਵੇਂ ਹੋ ਸਕਦਾ, ਉਸ ਦੀ ਜਾਣਕਾਰੀ ਦਿੱਤੀ ਜਾਏ। ਅੱਜ RCMP ਦੇ ਮੈਂਬਰ ਸਾਡੇ ਨਾਲ ਜੁੜੇ ਹੋਏ ਨੇ, ਜਿਹੜੇ ਕਿ ਖਾਸ ਤੌਰ ਦੇ ਉੱਤੇ ਪ੍ਰੀਵੈਂਸ਼ਨ ਸੰਬੰਧੀ ਜਾਣਕਾਰੀ ਦੇਣਾ ਚਾਹੁੰਦੇ ਨੇ। ਸਾਡੇ ਨਾਲ ਸਾਰਜੈਂਟ ਐਂਡੀ ਲੋਟ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਨਾਲ ਦੀ ਨਾਲ ਕਾਰਪ ਸਰਬਜੀਤ ਸੰਘਾ ਜੀ। ਸਰਬਜੀਤ ਸੰਘਾ ਜੀ ਨੂੰ ਤੁਸੀਂ ਹਮੇਸ਼ਾ ਸੁਣਦੇ ਰਹਿੰਦੇ ਹੋ, ਬਹੁਤ ਸਾਰੇ ਮਸਲਿਆਂ ਤੇ ਗੱਲ ਕਰਦੇ ਰਹਿੰਦੇ ਨੇ। ਅੱਜ ਗੱਲ ਕਰਨਗੇ ਕਿ ਅਸੀਂ ਡੁੱਬਣ ਤੋਂ ਬਚਾਅ ਕਿਵੇਂ ਕਰ ਸਕਦੇ ਹਾਂ। ਅਸੀਂ ਐਂਡੀ ਤੋਂ ਸਟਾਰਟ ਕਰਦੇ ਹਾਂ। ਐਂਡੀ, ਸਤਿ ਸ਼੍ਰੀ ਅਕਾਲ। ਐਂਡੀ, ਸਭ ਤੋਂ ਪਹਿਲਾਂ ਤੁਹਾਡੇ ਤੋਂ ਅਸੀਂ ਇਹ ਜਾਣਨਾ ਚਾਹਾਂਗੇ, ਤੁਹਾਡੇ ਬਾਰੇ ਵੀ ਜਾਣਕਾਰੀ ਦਿਓ, ਤੁਹਾਡਾ ਕੰਮ ਬੇਸਿਕਲੀ ਕਿੱਥੇ ਹੁੰਦਾ ਹੈ ਤੇ ਨਾਲ ਦੀ ਨਾਲ ਜਿਹੜੀਆਂ ਡੁੱਬਣ ਦੀਆਂ ਇੰਨੀਆਂ ਖਬਰਾਂ ਆ ਰਹੀਆਂ ਨੇ, ਇਹਦੀ ਪ੍ਰੀਵੈਂਸ਼ਨ ਕੀ ਹੋ ਸਕਦੀ ਹੈ?
ਹਾਂਜੀ, ਮੈਂ ਹੈਗਾ ਡਿਟੈਚਮੈਂਟ ਕਮਾਂਡਰ ਐਗਸੀ ਡਿਟੈਚਮੈਂਟ ਤੇ ਆ, ਤੇ ਉੱਥੇ ਸਾਡੇ ਕੋਲ ਦੋ ਲੇਕ ਆ ਜਿੱਥੇ ਅਸੀਂ ਕੰਮ ਕਰਦੇ ਨਾਲ। ਇੱਕ ਹੈਗਾ ਕਲਟਿਸ ਲੇਕ, ਉਹ ਐਬਸਫੋਰਡ ਦੇ ਲਾਗੇ ਪੈ ਜਾਂਦਾ ਹੈ, ਤੇ ਇੱਕ ਹੈਗਾ ਹੈਰੀਸਨ ਲੇਕ, ਉਹ ਹੈਰੀਸਨ ਦੇ ਵਿੱਚ ਹੈ। ਤੇ ਪਿਛਲੇ ਸਾਲ ਉੱਥੇ ਸਾਡੇ ਕੋਲ ਕੇਸ ਆਏ ਸੀਗੇ ਜਿੱਥੇ ਛੇ ਜਾਣੇ ਡੁੱਬ ਗਏ ਸੀਗੇ ਜਾਂ ਉਹ ਡੁੱਬਣ ਵਾਲੇ ਸੀਗੇ, ਤੇ ਉਹ ਦੋਨੇ ਲੇਕਾਂ ਦੇ ਵਿੱਚ ਉੱਥੇ। ਤੇ ਮੈਂ ਤੁਹਾਡੇ ਨਾਲ ਗੱਲ ਕਰਨਾ ਮੰਗਦਾ ਹਾਂ ਅੱਜ ਪਹਿਲਾਂ ਪੂਲ ਸੇਫਟੀ ਦੀ। ਜੇ ਤੁਸੀਂ ਪੂਲ ਦੇ ਵਿੱਚ ਜਾਣਾ ਆ, ਤੁਸੀਂ ਉੱਥੇ ਤੁਸੀਂ ਲਾਈਫ ਵੈਸਟ ਪਾਵੋ। ਜਿਹੜੀ ਲਾਈਫ ਵੈਸਟ ਹੋਣੀ ਚਾਹੀਦੀ ਆ, ਤੁਹਾਡੇ ਡਿਫਰੈਂਟ ਸਾਈਜ਼ ਹੁੰਦੇ ਆ, ਤੇ ਜਿਹੜਾ ਸਾਈਜ਼ ਤੁਹਾਡਾ ਹੈਗਾ ਤੁਸੀਂ ਉਹ ਦਾਣਾ ਪਾਵੋ ਤੇ ਉਹਨੂੰ ਬਕਲ ਤੁਸੀਂ ਲਾਵੋ। ਉਹ ਪਹਿਲਾਂ ਪਾਉਣ ਤੋਂ ਚੈੱਕ ਕਰੋ ਤੇ ਉਹ ਪਾਟੀ ਹੋਈ ਨਹੀਂ ਜਾਂ ਉਹਦੇ ਕੋਈ ਹੋਰ ਡੈਮੇਜ ਨਹੀਂ ਹੈਗਾ। ਉਹ ਪਾ ਕੇ ਤੇ ਫਿਰ ਤੁਸੀਂ ਪਾਣੀ ਵਿੱਚ ਜਾਵੋ। ਜਦੋਂ ਤੁਸੀਂ ਪਾਣੀ ਵਿੱਚ ਜਾਣਾ ਆ, ਤੁਸੀਂ ਆਪਣੀ ਸਵਿਮਿੰਗ ਲੈਵਲ ਦੇਖੋ, ਕਿਹੜੀ ਸਵਿਮਿੰਗ ਲੈਵਲ ਤੁਸੀਂ, ਬਿਗਿਨਰ ਲੈਵਲ ਆ ਜਾਂ ਤੁਹਾਡੀ ਇੱਕ ਹੋਰ ਐਕਸਪੀਰੀਅੰਸ ਹੈਗਾ ਆ, ਫਿਰ ਤੁਸੀਂ ਖਿਆਲ ਰੱਖੋ ਜਦੋਂ ਤੁਸੀਂ ਜਾਣਾ ਪਾਣੀ ਵਿੱਚ। ਜਦੋਂ ਤੁਸੀਂ ਪਾਣੀ ਦੇ ਪੂਲ ਦੇ ਵਿੱਚ ਜਾਣਾ ਆ, ਤੁਹਾਡੇ ਕੋਲ ਉੱਥੇ ਇੱਕ ਕਹਿੰਦਾ ਬਡੀ ਸਿਸਟਮ ਹੋਣਾ ਚਾਹੀਦਾ ਜਿੱਥੇ ਤੁਹਾਡੇ ਕੋਈ ਦੋਸਤ ਜਾਂ ਹੋਰ ਕੋਈ ਤੁਹਾਡਾ ਅੱਖ ਤੁਹਾਡੇ ਉੱਤੇ ਰੱਖੇ ਤੇ ਤੁਹਾਡੀ ਸੇਫਟੀ ਹੋਣੀ ਚਾਹੀਦੀ ਹੈ ਤੇ ਕੋਈ ਚਾਂਸ ਹੋਵੇ ਤੁਹਾਨੂੰ ਦੇਖ ਸਕਦਾ ਤੇ ਹਾਂ, ਉਹਨੂੰ ਹੈਲਪ ਚਾਹੀਦੀ ਹੈ। ਤੇ ਦੂਜੀ ਹੈਗੀ ਆ ਲੇਕਸ, ਜਿਹਦੇ ਮੈਂ ਤੁਹਾਨੂੰ ਗੱਲ ਕੀਤੀ ਸੀਗੀ, ਸਾਡੇ ਉਹ ਦੋ ਲੇਕ ਹੈਗੇ ਆ। ਤੇ ਮੈਂ ਤੁਹਾਨੂੰ ਦੱਸਣਾ ਮੰਗਦਾ, ਜਿਹੜੇ ਸਾਡੇ ਦੋਨੇ ਲੇਕ ਉਹ ਬਹੁਤ ਡੂੰਘੇ ਆ। ਕਈ ਕੇਸ ਹੋ ਜਾਂਦੇ ਜਦੋਂ ਕੋਈ ਡੁੱਬ ਕੇ ਮਰ ਜਾਂਦਾ ਲੇਕ ਦੇ ਵਿੱਚ, ਸਾਨੂੰ ਬਾਡੀ ਨਹੀਂ ਸਾਨੂੰ ਲੱਭਦੀ, ਤੇ ਉਹ ਲੇਕ ਇੰਨੇ ਡੂੰਘੇ ਆ, ਸਾਡੇ ਕੋਲ ਪੁਲਿਸ ਕੋਲ ਹੈ ਨਹੀਂ ਗੇ ਜਿੱਥੇ ਇਕਵਿਪਮੈਂਟ ਅਸੀਂ ਲੱਭ ਸਕਦੇ ਹਾਂ। ਮੋਸਟ ਜਿਹੜੇ ਹੈਗੇ ਸਾਡੇ ਵਿਕਟਮ ਜਿਹੜੇ ਡੁੱਬ ਜਾਂਦੇ ਆ, ਮੋਸਟ ਹੈਗੇ ਆ ਜਿਹੜੇ ਨਵੇਂ ਆਏ ਹੋ ਆ ਇੰਡੀਆ ਤੋਂ ਕੈਨੇਡਾ ਨੂੰ, ਤੇ ਉਹਨਾਂ ਦੀ ਏਜ ਹੈਗੀ 17 ਸਾਲਾਂ ਤੋਂ ਤੇ 50 ਸਾਲਾਂ ਤੱਕ। ਤੇ ਜਦੋਂ ਮੋਸਟ ਆਫ the time ਜਦੋਂ ਜਦੋਂ ਉਹ ਡੁੱਬ ਜਾਂਦੇ ਆ, ਅਸੀਂ ਦੇਖਿਆ ਆ ਜਦੋਂ ਉਹਨਾਂ ਨੇ ਸ਼ਰਾਬ ਜਾਂ ਕੋਈ ਨਸ਼ਾ ਕੀਤਾ ਹੁੰਦਾ ਆ, ਫਿਰ ਜਦੋਂ ਉਹ ਇੰਪੇਅਰਮੈਂਟ ਹੋ ਜਾਂਦੀ ਆ, ਫਿਰ ਉਹਨਾਂ ਕੋਲ ਪੂਰੀ ਤਾਕਤ ਨਾਲ ਕੋਈ ਸਕਿੱਲ ਨਹੀਂ ਹੁੰਦੀ। ਜਿੱਥੇ ਤੁਸੀਂ ਡੁੱਬਣ ਲੱਗ ਜਾਂਦੇ ਆ, ਉਹ ਹੋ ਜਾਂਦਾ ਐਕਸੀਡੈਂਟ। ਜੇ ਤੁਹਾਨੂੰ ਦੀਂਹਦਾ ਆ ਤੇ ਕੋਈ ਡੁੱਬਦਾ ਆ, ਮੈਂ ਚਾਹੁੰਦਾ ਦੱਸਣ ਨੂੰ ਤੁਹਾਨੂੰ ਤੇ ਉਹਨਾਂ ਨੂੰ ਕੋਈ ਫਲੋਟੇਸ਼ਨ ਡਿਵਾਈਸ ਤੁਸੀਂ ਸੈੱਟ ਦਿਓ ਤੁਸੀਂ ਉਹਨਾਂ ਨੂੰ, ਜਿੱਥੇ ਉਹ ਫੜ ਸਕਦੇ ਆ। ਨਾਲੇ ਫਿਰ ਅਸੀਂ ਮੰਗਦੇ ਹਾਂ ਤੁਸੀਂ, ਜੇ ਤੁਸੀਂ ਲਾਈਫ ਗਾਰਡ ਨੂੰ ਦੱਸੋ ਦੇ ਹੈਗਾ ਲਾਈਫ ਗਾਰਡ ਔਨ ਡਿਊਟੀ, 911 ਨੂੰ ਤੇ ਫੋਨ ਕਰੋ, ਫਿਰ ਅਸੀਂ ਆ ਸਕਦੇ ਹਾਂ। ਤੀਜੀ ਹੈਗੀ ਆ ਬੋਟਿੰਗ। ਬੋਟਿੰਗ ਦੀ ਵੀ ਸੇਮ ਥਿੰਗ ਆ। ਜਦੋਂ ਤੁਸੀਂ ਬੋਟ ਉੱਤੇ ਆ, ਇਹਨਾਂ ਦੇ ਕਾਨੂੰਨ ਸੇਮ ਆ ਜਦੋਂ ਤੁਸੀਂ ਗੱਡੀ ਦੇ ਵਿੱਚ ਆ। ਤੁਸੀਂ ਸ਼ਰਾਬ ਨਹੀਂ ਪੀ ਸਕਦੇ ਬੋਟ ਉੱਤੇ, ਨਾ ਸਪੈਸ਼ਲੀ ਸ਼ਰਾਬ ਪੀ ਕੇ ਤੁਸੀਂ ਬੋਟ ਨਾ ਚਲਾਵੋ, ਉੱਥੇ ਐਕਸੀਡੈਂਟ ਹੋ ਜਾਂਦੇ ਆ ਬੋਟ ਦੇ ਨਾਲ। ਸੇਮ ਥਿੰਗ, ਜਿਹੜੇ ਹਰ ਇੱਕ ਜਾਣਾ ਬੋਟ ਤੇ ਹੈਗੇ ਆ, ਉਹਨਾਂ ਨੂੰ ਲਾਈਫ ਵੈਸਟ ਪਾਉਣੀ ਚਾਹੀਦੀ ਆ। ਤੇ ਕਰਕੇ ਐਨੀ ਟਾਈਮ ਕਈ ਵਾਰੀ ਸਪੈਸ਼ਲੀ ਹੈਰੀਸਨ ਲੇਕ, ਉਹ ਰਫ ਲੇਕ ਆ, ਤੇ ਅਸੀਂ ਕਈ ਵਾਰੀ ਦੇਖਿਓ ਜਦੋਂ ਬੋਟ ਫਲਿੱਪ ਹੋ ਜਾਂਦੇ ਆ ਜਾਂ ਉਹ ਡਿੱਗ ਜਾਂਦੇ ਆ ਫਿਰ।
ਸਰਬਜੀਤ ਸੰਘਾ ਜੀ, ਜਿਵੇਂ ਕਿ ਐਂਡੀ ਨੇ ਦੱਸਿਆ ਕਿ ਬੇਸਿਕ ਜਿਹੜੇ ਰੂਲਸ ਆ, ਉਹਨਾਂ ਦਾ ਖਿਆਲ ਰੱਖਣਾ ਬਹੁਤ ਜ਼ਰੂਰੀ ਹੁੰਦਾ ਹੈ। ਸੋ ਅਸੀਂ ਸਭ ਤੋਂ ਪਹਿਲਾਂ ਪੂਲ ਦੀ ਹੀ ਜੇ ਗੱਲ ਕਰ ਰਹੇ ਹਾਂ, ਕਿ ਪੂਲ ਸਾਡੀ ਬੇਸਿਕ ਜਿਹੜੀ ਹੈ ਟ੍ਰੇਨਿੰਗ ਹੈਗੀ ਹੈ ਕਿ ਜਿਹੜੇ ਪੂਲ ਦੇ ਵਿੱਚ ਪਹਿਲਾਂ ਇੱਥੇ ਟ੍ਰੇਨਿੰਗ ਲੈ ਚੁੱਕੇ ਨੇ, ਜਿਨ੍ਹਾਂ ਨੂੰ ਪੂਲ ਦੇ ਵਿੱਚ ਪਾਣੀ ਦੀ ਗਹਿਰਾਈ ਦਾ ਪਤਾ ਹੈ, ਪੂਲ 'ਚ ਤੈਰਨਾ ਆਉਂਦਾ ਹੈ, ਉਹ ਕਿਸੇ ਵੀ ਰਿਵਰ ਜਾਂ ਫਿਰ ਕਿਸੇ ਵੀ ਜਾ ਕੇ you know ਨਦੀ ਦੇ ਵਿੱਚ, ਸਮੁੰਦਰ ਦੇ ਵਿੱਚ ਉਹ ਤੈਰ ਸਕਦੇ ਨੇ?
I think ਇਹ ਬਹੁਤ ਹੀ ਇਨਐਕੂਰੇਟ ਸਟੇਟਮੈਂਟ ਹੋਊਗੀ ਜੇ ਆਪਾਂ ਇੱਦਾਂ ਕਹਾਂਗੇ ਕਿ ਜਿਹੜੇ ਲੋਕਾਂ ਨੂੰ ਸਵਿਮਿੰਗ ਕਰਨੀ ਆਉਂਦੀ ਹੈਗੀ ਆ, ਜਿਹੜੇ ਕਿ ਪੂਲ ਦੇ ਵਿੱਚ ਚੰਗੀ ਤਰ੍ਹਾਂ ਸਵਿਮ ਕਰ ਸਕਦੇ ਹੈਗੇ ਆ, ਉਹ ਪੂਰੀ ਕੌਨਫੀਡੈਂਟਲੀ ਜਾ ਕੇ ਲੇਕ ਦੇ ਵਿੱਚ ਵੀ ਉਸ ਤਰ੍ਹਾਂ ਸਵਿਮ ਕਰ ਸਕਦੇ ਆ, ਕਿਉਂਕਿ ਪੂਲ ਦਾ ਜਿਹੜਾ ਵਾਟਰ ਹੁੰਦਾ ਬਹੁਤ ਸਟੇਬਲ ਹੁੰਦਾ ਆ, ਉਹ ਕੰਟਰੋਲਡ ਹੁੰਦਾ ਆ ਐਨਵਾਇਰਮੈਂਟ ਜਿਹੜਾ ਹੁੰਦਾ ਆ। ਜਦੋਂ ਆਪਾਂ ਲੇਕਸ ਦੀ ਗੱਲ ਕਰਦੇ ਹਾਂ ਜਾਂ ਓਸ਼ਨ ਦੀ ਗੱਲ ਕਰਦੇ ਹੈਗੇ ਆ, ਲੇਕ ਤੇ ਓਸ਼ਨ ਦੇ ਵਿੱਚ ਕਰੰਟਸ ਹੁੰਦੇ ਆ, ਜਿਹੜੀਆਂ ਵੇਵਸ ਹੁੰਦੀਆਂ ਉਹ ਚੇਂਜ ਹੁੰਦੀਆਂ ਰਹਿੰਦੀਆਂ, ਪਾਣੀ ਦਾ ਬਹਾਅ ਜਿਹੜਾ ਉਹ ਚੇਂਜ ਹੁੰਦਾ ਰਹਿੰਦਾ ਹੈ। ਉਸ ਦੇ ਨਾਲ ਹੀ ਜਿੱਦਾਂ ਕਿ ਇਹਨਾਂ ਨੇ ਦੱਸਿਆ ਕਿ ਜਿਹੜੀ ਹੈਰੀਸਨ ਲੇਕ ਹੈਗੀ ਆ, ਜਿਹੜਾ ਉਹਦਾ ਪਾਣੀ ਦਾ ਬਹਾਅ ਆ ਉਹ ਤੁਹਾਨੂੰ ਅੰਦਰ ਨੂੰ ਖਿੱਚਦਾ ਹੈਗਾ ਆ। ਸੋ ਜਿਹੜੇ ਈਵਨ ਸਭ ਨਾਲੋਂ ਵਧੀਆ ਸਵਿਮਰ ਜਿਹੜੇ ਹੈਗੇ ਆ, ਉਹ ਵੀ ਸਟਰਗਲ ਕਰੂਗੇ ਹੈਰੀਸਨ ਲੇਕ ਦੇ ਵਿੱਚ। ਇਸੇ ਕਰਕੇ ਅਸੀਂ ਚਾਹੁੰਦੇ ਹੈਗੇ ਆ ਕਿ ਈਵਨ ਜੇ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਬਹੁਤ ਵਧੀਆ ਸਵਿਮਰਸ ਹੈਗੇ ਆ, ਉਸ ਦੇ ਬਾਵਜੂਦ ਵੀ ਤੁਸੀਂ ਜਿਹੜੀ ਲੇਕ ਹੈਗੀ ਆ, ਜਿਹਦੀ ਡੂੰਘਾਈ ਦਾ ਤੁਹਾਨੂੰ ਪਤਾ ਨਹੀਂ ਹੈਗਾ, ਇਹ ਬਹੁਤ ਹੀ ਜ਼ਿਆਦਾ ਡੂੰਘੀਆਂ ਲੇਕਸ ਹੈਗੀਆਂ ਆ, ਤੁਸੀਂ ਇਹਨਾਂ ਲੇਕਸ ਦੇ ਵਿੱਚ ਸਵਿਮਿੰਗ ਕਰਨੀ ਨਾ ਜਾਓ। ਜੇ ਤੁਸੀਂ ਜਾਣਾ ਹੈਗਾ ਤਾਂ ਆਪਣੇ ਪ੍ਰੀਕਾਸ਼ਨ ਪੂਰੇ ਲਓ। ਤੁਹਾਡੇ ਕੋਲ ਸਪਾਟਰ ਹੋਣਾ ਚਾਹੀਦਾ ਜਿਹੜਾ ਕਿ ਤੁਹਾਨੂੰ ਦੇਖ ਸਕੇ ਕਿ ਇਨ ਟਰਨ ਜੇ ਕੋਈ ਤੁਹਾਨੂੰ ਲੱਗਦਾ ਹੈਗਾ ਕਿ ਤੁਸੀਂ ਸਟਰਗਲ ਕਰ ਰਹੇ ਹੈਗੇ ਆ। ਇਹ ਸਿਰਫ ਉਹਦੇ ਵਾਸਤੇ ਜਿਹੜਾ ਕਿ ਇੱਕ ਬਹੁਤ ਵਧੀਆ ਸਵਿਮਰ ਆ। ਤੁਸੀਂ ਜੇ ਸਟਰਗਲ ਕਰ ਰਹੇ ਹੋ, ਤੁਹਾਡੇ ਲਈ ਮਦਦ ਤੁਹਾਨੂੰ ਭੇਜ ਸਕਦਾ ਜਾਂ 911 ਕਾਲ ਕਰ ਸਕਦਾ, ਫਲੋਟੇਸ਼ਨ ਡਿਵਾਈਸ ਤੁਹਾਨੂੰ ਭੇਜ ਸਕਦਾ ਆ। ਪਰ ਜੇ ਤੁਸੀਂ ਬਿਲਕੁਲ ਨਵੇਂ ਹੈਗੇ ਆ, ਜਿਨ੍ਹਾਂ ਨੇ ਕਦੇ ਕੋਈ ਸਵਿਮਿੰਗ ਪੂਲ ਵਿੱਚ ਵੀ ਨਹੀਂ ਕੀਤੀ, please don't jump in the lake because already ਜਿਹੜੀਆਂ ਜ਼ਿੰਦਗੀਆਂ ਉਹ ਗਵਾ ਚੁੱਕੇ ਹੈਗੇ ਕਈ ਲੋਕ ਆਪਣੀਆਂ। ਤੇ ਜ਼ਿਆਦਾ ਤੌਰ ਤੇ ਜਿੱਦਾਂ ਐਂਡੀ ਨੇ ਤੁਹਾਨੂੰ ਦੱਸਿਆ ਹੈਗਾ, ਜ਼ਿਆਦਾ ਤੌਰ ਤੇ ਜਿਹੜੇ ਨਿਊ ਕਮਰਸ ਟੂ ਕੈਨੇਡਾ ਹੈਗੇ ਆ, ਇਹ ਉਹੀ ਹੈਗੇ ਆ ਜਿਨ੍ਹਾਂ ਲਈ ਜਾ ਕੇ ਜਾਂ ਡੁੱਬ ਗਏ ਜਾਂ ਡੁੱਬਣ ਤੋਂ ਉਹਨਾਂ ਨੂੰ ਬਚਾਇਆ ਗਿਆ ਹੈਗਾ। ਸੋ ਇਹਨਾਂ ਨੂੰ ਸਾਡੀ ਜਦੋਂ ਬੇਨਤੀ ਹੈਗੀ ਆ ਕਿ ਇੱਕ ਤਾਂ ਆਪਣੀ ਫਲੋਟੇਸ਼ਨ ਡਿਵਾਈਸਿਸ ਜਿਹੜੀਆਂ ਹੈਗੀਆਂ, ਉਹ ਵੀ ਪ੍ਰੋਪਰ ਹੋਣੀਆਂ ਚਾਹੀਦੀਆਂ ਹੈਗੀਆਂ। ਕਈ ਵਾਰ ਤੁਹਾਨੂੰ ਵਾਲਮਾਰਟ ਦੇ ਵਿੱਚੋਂ ਜਿਹੜੀਆਂ ਕਹਿ ਲਓ ਟਿਊਬਸ ਜਿਹੜੀਆਂ ਮਿਲ ਜਾਂਦੀਆਂ ਹੈਗੀਆਂ, ਉਹ ਬਹੁਤ ਲਾਈਟ ਵੇਟ ਹੁੰਦੀਆਂ, they are not good to go in the lake, right? ਉਹ ਛੇਤੀ ਤੁਸੀਂ ਜੇ ਕੰਢੇ ਤੇ ਹੈਗੇ ਆ, ਜਿੱਥੇ ਕਿ ਸ਼ੈਲੋ ਵਾਟਰ ਹੈਗਾ, ਉੱਥੇ ਤਾਂ ਕੰਮ ਚੱਲ ਜਾਊਗਾ। ਜੇ ਤੁਸੀਂ ਡੂੰਘੀ ਲੇਕ 'ਚ ਜਾਂਦੇ ਹੈਗੇ ਤਾਂ ਉੱਥੇ ਤੁਹਾਨੂੰ ਉਹਨੇ ਬਚਾਉਣਾ ਨਹੀਂ ਹੈਗਾ। ਸੋ ਆਲਵੇਜ਼ ਪੂਲ ਦੀ ਜੇ ਆਪਾਂ ਗੱਲ ਕਰੀਏ, make sure you have your life jacket on, specially ਜੇ ਤੁਹਾਡੇ ਨਾਲ ਬੱਚੇ ਹੈਗੇ ਆ। ਮੇਕ ਸ਼ੋਰ ਤੁਸੀਂ ਆਪਣੇ ਬੱਚਿਆਂ ਨੂੰ ਕਦੇ ਵੀ ਅੱਖਾਂ ਤੋਂ ਪਰੇ ਨਾ ਕਰੋ। ਜਿੱਦਾਂ ਕਿ ਤੁਸੀਂ ਸੁਣਿਆ ਹੋਣਾ ਕਿ ਸਿਰਫ ਆ ਵੀਕਐਂਡ ਜਿਹੜਾ ਲੰਘ ਕੇ ਗਿਆ ਆ, ਚਿਲਾਵੈਕ ਦੇ ਵਿੱਚ ਇੱਕ ਜਿਹੜਾ ਰੈਕਰੀਏਸ਼ਨ ਸੈਂਟਰ ਸੀ, ਉੱਥੇ ਇੱਕ 4 ਸਾਲਾਂ ਦੀ ਬੱਚੀ ਆਪਣੀ ਜਾਨ ਗਵਾ ਚੁੱਕੀ ਹੈਗੀ ਆ। ਸੋ ਪੂਲ ਸੇਫਟੀ ਬਹੁਤ ਜ਼ਰੂਰੀ ਹੈਗੀ ਆ। ਆਪਣੇ ਬੱਚਿਆਂ ਨੂੰ ਸਵਿਮਿੰਗ ਲੈਸਨਸ ਦੇਣਾ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈਗਾ ਆ। ਤੇ ਹੁਣ ਆਪਾਂ ਜਦੋਂ ਲੇਕਸ ਦੀ ਗੱਲ ਕਰਦੇ ਹਾਂ, ਲੇਕ ਦਾ ਕਰੰਟ ਬਿਲਕੁਲ ਹੀ ਵੱਖਰਾ ਪੂਲ ਦੇ ਨਾਲੋਂ। ਸੋ ਕਦੇ ਵੀ ਇਹ ਮਿਸਟੇਕ ਨਾ ਲਓ ਕਿ ਤੁਹਾਨੂੰ ਪੂਲ ਵਿੱਚ ਸਵਿਮ ਕਰਨਾ ਆਉਂਦਾ ਹੈ ਤੇ ਤੁਸੀਂ ਲੇਕ ਵਿੱਚ ਵੀ ਕਰ ਸਕਦੇ ਹੈਗੇ ਆ।
ਐਂਡੀ, ਜਦੋਂ ਤੁਸੀਂ ਉੱਥੇ ਮੌਜੂਦ ਹੁੰਦੇ ਹੋ ਹੈਰੀਸਨ ਲੇਕ ਤੇ ਜਾਂ ਫਿਰ ਕਲਟਸ ਦਾ ਵੀ ਤੁਸੀਂ ਜਿਵੇਂ ਜ਼ਿਕਰ ਕੀਤਾ ਹੈ, ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜੇ ਯੰਗਸਟਰ ਹੈ ਸਪੈਸ਼ਲੀ, ਉਹ ਸਭ ਤੋਂ ਪਹਿਲੀ ਮਿਸਟੇਕ ਕਿਹੜੀ ਕਰਦੇ ਆ ਪਾਣੀ 'ਚ ਉਤਰਨ ਲੱਗੇ? ਕੀ ਓਵਰ ਕੌਨਫੀਡੈਂਸ ਸਭ ਤੋਂ ਪਹਿਲੀ ਮਿਸਟੇਕ ਹੁੰਦੀ ਹੈ ਉਹਨਾਂ ਦੀ?
ਹਾਂਜੀ, ਮੋਸਟਲੀ ਕੌਨਫੀਡੈਂਸ ਵੀ ਹੋ ਸਕਦੀ ਹੈ ਕਿਉਂਕਿ ਉਹਨਾਂ ਨੂੰ ਪਤਾ ਨਹੀਂ ਜਿੱਦਾਂ ਜਿਹੜੇ ਅੰਡਰ ਵਾਟਰ ਕਰੰਟ ਕਿੱਦਾਂ ਕੰਮ ਕਰਦੇ ਆ। ਉਹ ਡੂੰਘੇ ਪਾਣੀ ਵਿੱਚ ਛਾਲ ਮਾਰ ਲੈਂਦੇ ਆ ਤੇ ਉਹਨਾਂ ਨੂੰ ਪਤਾ ਨਹੀਂ ਦੇ ਥੱਲੇ ਗਰਾਊਂਡ ਕਿੱਥੇ ਆ ਤੇ ਉਹ ਲਾਈਫ ਜੈਕਟ ਨਹੀਂ ਪਾਉਂਦੇ। ਤੇ ਦੂਜੀ ਪ੍ਰੋਬਲਮ ਹੈਗੀ ਆ ਜਦੋਂ ਉਹ ਅਨਫੋਰਚੂਨਟਲੀ ਉਹ ਸ਼ਰਾਬ ਪੀਂਦੇ ਆ ਜਾਂ ਕੋਈ ਨਸ਼ਾ ਕੀਤਾ ਹੁੰਦਾ ਆ, ਫਿਰ ਉਹਨਾਂ ਦੀ ਅਗੇਨ ਉਹਨਾਂ ਦੀ ਇੰਪੇਅਰਮੈਂਟ ਹੋ ਜਾਂਦੀ ਆ, ਫਿਰ ਉਹਨਾਂ ਨੂੰ ਪਤਾ ਨਹੀਂ ਲੱਗਦਾ ਤੇ ਅਸੀਂ ਕੀ ਕਰੀਏ। ਤੇ ਨਾਲੇ ਉਹਨਾਂ ਦੇ ਸਮ ਟਾਈਮ ਉਹਨਾਂ ਦੇ ਜਿਹੜੇ ਦੋਸਤ ਹੁੰਦੇ ਆ ਜਾਂ ਫੈਮਿਲੀ ਮੈਂਬਰ ਹੁੰਦੇ ਆ, ਮੋਸਟਲੀ ਉਹਨਾਂ ਵੀ ਸੇਮ ਥਿੰਗ ਹੁੰਦੀ ਆ, ਨਾ ਉਹਨਾਂ ਨੂੰ ਤਰਨਾ ਆਉਂਦਾ ਆ ਤੇ ਫਲੋਟੇਸ਼ਨ ਡਿਵਾਈਸ ਨਹੀਂ ਲਾਈ ਹੁੰਦੀ ਤੇ ਸ਼ਰਾਬ ਜਾਂ ਕੋਈ ਨਸ਼ਾ ਕੀਤਾ ਹੁੰਦਾ ਆ।
ਤੁਹਾਡੇ ਆਪਣੇ ਐਕਸਪੀਰੀਅੰਸ ਤੋਂ ਤੁਸੀਂ ਹੁਣ ਤੱਕ ਕੀ ਦੇਖਦੇ ਹੋ, ਐਵਰੀ ਈਅਰ ਇੰਨੀਆਂ ਸਾਰੀਆਂ ਮੌਤਾਂ ਹੁੰਦੀਆਂ ਨੇ ਜਿਹੜੀਆਂ ਕਿ ਡੁੱਬਣ ਕਰਕੇ, ਡਰਾਊਨਿੰਗ ਕੇਸਿਸ ਹੀ ਜ਼ਿਆਦਾਤਰ ਮੂਹਰੇ ਆਉਂਦੇ ਨੇ। ਤੁਹਾਨੂੰ ਕੀ ਲੱਗਦਾ ਹੈ ਕਿ ਇਹ ਮਿਸਟੇਕਸ ਰੋਕਣ ਵਾਸਤੇ ਅਵੇਅਰਨੈਸ ਦੀ ਕਿਤੇ ਨਾ ਕਿਤੇ ਕਮੀ ਹੈ? ਉਸ ਪਲੇਟਫਾਰਮ ਦੇ ਉੱਤੇ ਗੱਲ ਕਰਨਾ ਬਹੁਤ ਜ਼ਰੂਰੀ ਹੈ, ਪਰ ਜੇ ਗੱਲ ਹੁੰਦੀ ਵੀ ਹੈ, ਜੇ ਅਵੇਅਰਨੈਸ ਕ੍ਰੀਏਟ ਕੀਤੀ ਵੀ ਜਾਂਦੀ ਹੈ, ਪਰ ਜਿਹੜੇ ਲੋਕ ਹੈ ਉਹ ਸੁਣਦੇ ਨਹੀਂ ਹੈ, ਇਹਦੇ ਉੱਤੇ ਅਮਲ ਨਹੀਂ ਕਰਦੇ।
ਐਜੂਕੇਸ਼ਨ ਦੀ ਘਾਟ ਤਾਂ ਨਹੀਂ ਹੈਗੀ, ਕਿਉਂਕਿ ਅਸੀਂ ਹਰ ਇੱਕ ਸਾਲ ਐਜੂਕੇਸ਼ਨ ਬਾਰੇ ਗੱਲਾਂ ਕਰਦੇ ਹਾਂ। ਸਿਰਫ ਸਾਡਾ ਡਿਪਾਰਟਮੈਂਟ ਨਹੀਂ, ਨਾਰਥ ਵੈਨਕੂਵਰ, ਤੁਹਾਨੂੰ ਪਤਾ ਹੋਣਾ, ਕਲਿਫ ਜੰਪਿੰਗ ਕਰਕੇ ਇੱਕ ਮੁੰਡਾ ਮਰ ਗਿਆ ਸੀ, ਉਹਨਾਂ ਨੇ ਵੀ ਕਾਫੀ ਐਜੂਕੇਸ਼ਨ ਦਿੱਤੀ ਹੈਗੀ ਆ। ਅਗੇਨ ਚਿਲਾਵੈਕ ਵੱਲੋਂ ਵੀ ਐਜੂਕੇਸ਼ਨ ਆਉਂਦੀ ਹੈ। ਅੱਜ ਸਰਜਨ ਲਾਟ ਸਪੈਸ਼ਲੀ ਇਸ ਕਰਕੇ ਆਏ ਕਿਉਂਕਿ ਪੰਜਾਬੀ ਕਮਿਊਨਿਟੀ ਦੇ ਬੰਦੇ ਮਰ ਰਹੇ ਹੈਗੇ ਡੁੱਬ ਕੇ, ਤਾਂ ਕਿ ਅਸੀਂ ਆਪਣੀ ਲੈਂਗੁਏਜ ਦੇ ਵਿੱਚ ਤੁਹਾਨੂੰ ਦੱਸ ਸਕੀਏ ਕਿ ਜਿਹੜੇ ਇਹ ਪ੍ਰੀਕਾਸ਼ਨ ਲੈਣੇ ਬਹੁਤ ਹੀ ਜ਼ਿਆਦਾ ਜ਼ਰੂਰੀ ਹੈਗੇ ਆ ਜੇ ਤੁਸੀਂ ਨਹੀਂ ਚਾਹੁੰਦੇ ਕਿ ਤੁਸੀਂ ਡੁੱਬ ਕੇ ਉੱਥੇ ਮਰ ਜਾਓ। ਆਪਣੀਆਂ ਫਲੋਟੇਸ਼ਨ ਡਿਵਾਈਸਿਸ ਨਾਲ ਰੱਖੋ। ਜੇ ਤੁਹਾਨੂੰ ਸਵਿਮਿੰਗ ਨਹੀਂ ਆਉਂਦੀ, please don't jump in the lake. Cliff jumping ਤਾਂ ਬਿਲਕੁਲ ਨਹੀਂ ਕਰਨੀ ਚਾਹੀਦੀ, ਕਿਉਂਕਿ ਤੁਸੀਂ ਪੈਰਾਲਾਈਜ਼ ਹੋ ਸਕਦੇ ਆ ਜੇ ਤੁਹਾਡੀ ਧੌਣ ਦਾ ਜਾਂ ਕੋਈ ਬੈਕ ਤੋਂ ਕੋਈ ਮਸਲ ਟੁੱਟ ਜਾਂਦਾ ਹੈਗਾ। ਇਹ ਸਾਰੀਆਂ ਗੱਲਾਂ ਬਹੁਤ ਹੀ ਜ਼ਰੂਰੀ ਹੈਗੀਆਂ। ਤੁਸੀਂ ਇੰਜੋਏ ਹਲੇ ਕਰ ਸਕਦੇ ਆ ਆਪਣੀ ਫੈਮਿਲੀ ਦੇ ਨਾਲ ਜਾ ਕੇ, ਤੁਸੀਂ ਬੋਟ ਤੇ ਵੀ ਜਾ ਸਕਦੇ ਹੈਗੇ ਆ।
ਜੇ ਤੁਸੀਂ ਇਹ ਦੇਖਦੇ ਹੈਗੇ ਕਿ ਜਿਹੜੀ ਬੋਟ ਦਾ ਲਾਇਸੈਂਸ ਲੈਣਾ ਬਹੁਤ ਹੀ ਸੌਖਾ ਹੁੰਦਾ ਆ, ਕੋਈ ਵੀ ਇੰਟਰਨੈਟ ਤੇ ਜਾ ਕੇ ਲਾਇਸੈਂਸ ਲੈ ਸਕਦਾ ਹੈਗਾ। ਉਸ ਤੋਂ ਬਾਅਦ ਜਿਹੜੇ ਪ੍ਰੀਕਾਸ਼ਨ ਲੈਣੇ, ਉਹ ਤੁਹਾਡੀ ਆਪਣੀ ਜ਼ਿੰਮੇਵਾਰੀ ਹੁੰਦੀ ਹੈਗੀ ਆ। ਜਿੱਦਾਂ ਕਿ ਜਿਹੜੀਆਂ ਤੁਹਾਨੂੰ ਲਾਈਫ ਜੈਕਟ ਦਿੱਤੀਆਂ ਗਈਆਂ ਹੈਗੀਆਂ, ਹਰ ਇੱਕ ਬੰਦਾ ਉਸ ਬੋਟ ਤੇ ਨੇ ਲਾਈਫ ਜੈਕਟ ਪਾਉਣੀ ਹੋਈ ਚਾਹੀਦੀ ਆ। ਜਿਹੜਾ ਤੁਹਾਡਾ ਆਪਰੇਟਰ ਆ, ਉਹ ਬਿਲਕੁਲ ਸੋਬਰ ਹੋਣਾ ਚਾਹੀਦਾ ਹੈਗਾ ਆ। ਜਿਹੜੀ ਐਲਕੋਹਲ ਜਾਂ ਡਰੱਗਸ ਆ, ਉਹਨਾਂ ਦਾ ਬਿਲਕੁਲ ਵੀ ਸੇਵਨ ਨਹੀਂ ਕੀਤਾ ਜਾਣਾ ਚਾਹੀਦਾ ਜਿੰਨਾ ਚਿਰ ਤੁਸੀਂ ਬੋਟ ਦੇ ਉੱਪਰ ਹੈਗੇ ਆ। ਜਦੋਂ ਤੁਸੀਂ ਬਾਹਰ ਆ ਗਏ ਹੈਗੇ ਆ ਬੋਟ ਤੋਂ, ਉਸ ਤੇ ਤੁਸੀਂ ਆਪਣੇ ਆਪ ਨੂੰ ਇੰਜੋਏ ਕਰ ਸਕਦੇ ਆ, ਤੁਸੀਂ ਡਰਿੰਕਸ ਲੈ ਸਕਦੇ ਆ ਜਦੋਂ ਤੁਸੀਂ ਬਾਹਰ ਬੈਠੇ ਹੈਗੇ ਆ, ਪਰ and as long as you are on the water, ਇਹ ਬਹੁਤ ਇੰਪੋਰਟੈਂਟ ਹੈਗਾ ਕਿ ਤੁਸੀਂ ਕੰਪਲੀਟਲੀ ਸੋਬਰ ਰਹੋ, ਜਿਹੜੇ ਤੁਸੀਂ ਆਪਰੇਟਰ ਹੈਗੇ ਆ, ਤਾਂ ਕਿ ਜਿਹੜੀ ਤੁਹਾਡੀ ਸੇਫਟੀ ਨਹੀਂ, ਜਿੰਨੇ ਤੁਸੀਂ ਲੋਕਾਂ ਨੂੰ ਨਾਲ ਲੈ ਕੇ ਬੈਠੇ ਹੈਗੇ ਆ ਉਹਦੇ ਉੱਪਰ, ਉਹਨਾਂ ਦੀ ਜ਼ਿੰਦਗੀ ਵੀ ਤੁਹਾਡੇ ਹੱਥ ਦੇ ਵਿੱਚ ਹੈਗੀ ਆ। ਬਾਅਦ ਵਿੱਚ ਪਛਤਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ ਜੇ ਅਸੀਂ ਪਹਿਲਾਂ ਇਹ ਪ੍ਰੀਕਾਸ਼ਨ ਨਹੀਂ ਲੈਂਦੇ ਹੈਗੇ।
ਸੰਗਾ ਜੀ, ਪਰਸਨਲ ਫਲੋਟਿੰਗ ਦੀ ਵੀ ਇੱਥੇ ਗੱਲ ਕੀਤੀ ਜਾ ਰਹੀ ਹੈ ਤੇ ਨਾਲ ਦੀ ਨਾਲ ਲਾਈਫ ਜੈਕਟ। ਕੀ ਇਕੱਲੀ ਲਾਈਫ ਜੈਕਟ ਬਿਨਾ, ਜੇ ਕਿਸੇ ਨੂੰ ਕੋਈ ਐਕਸਪੀਰੀਅੰਸ ਨਹੀਂ ਹੈ ਤਾਂ ਇੱਕ ਸਿੰਗਲ ਪਰਸਨ ਸਿਰਫ ਲਾਈਫ ਜੈਕਟ ਪਾ ਕੇ ਪਾਣੀ ਦੇ ਵਿੱਚ ਉਤਰ ਸਕਦਾ ਹੈਗਾ ਕੋਈ ਵੀ, ਜੇ ਬੋਟਿੰਗ ਕਰਨ ਜਾ ਰਿਹਾ ਤਾਂ?
ਅਗੇਨ, ਡਿਪੈਂਡਸ ਔਨ ਜਿਹੜੀ ਡੂੰਘਾਈ ਹੈਗੀ, ਡੂੰਘਾਈ ਪਾਣੀ ਦੀ, ਹੈ ਨਾ। ਤੁਸੀਂ ਮਿਡਲ ਆਫ the lake ਜੇ ਲਾਈਫ ਜੈਕਟ ਪਾ ਕੇ ਜੰਪ ਇਨ ਕਰ ਲਏ ਤੇ ਤੁਹਾਡੀ ਲਾਈਫ ਜੈਕਟ ਦੇ ਵਿੱਚ ਕੋਈ ਵੀ ਹੋਲ ਹੋਈ ਜਾਂ ਡੈਮੇਜ ਹੋਈ, it's not gonna protect you, right? That's why it's important to have the life jacket on. ਪਰ even at the same time, ਜੇ ਤੁਸੀਂ ਜਾ ਕੇ ਬੋਟ ਦੇ ਉੱਪਰੋਂ ਜੰਪ ਕਰਨਾ ਲਾਈਫ ਜੈਕਟ ਪਾ ਕੇ ਵੀ, ਮੇਕ ਸ਼ੋਰ ਤੁਹਾਡੇ ਕੋਲ ਜਿਹੜੀ ਫਲੋਟਿੰਗ ਡਿਵਾਈਸ ਹੈਗੀ ਆ, ਉਹ ਤੁਹਾਡੇ ਜਿਹੜੇ ਨਾਲ ਤੁਹਾਡੇ ਗਏ ਹੈਗੇ ਉਹਨਾਂ ਕੋਲ ਹੈਗੀ ਆ, in case something happens. Otherwise, you can use life jacket and go in the water.
ਪਿਛਲੇ ਕਿੰਨੇ ਕੁ ਸਾਲਾਂ ਤੋਂ ਸੰਗਾ ਜੀ, ਇਹਨਾਂ ਮੌਤਾਂ ਦੇ ਵਿੱਚ, ਜਿਹੜੀਆਂ ਡੁੱਬਣ ਦੀਆਂ ਘਟਨਾਵਾਂ, ਇਹਨਾਂ 'ਚ ਵਾਧਾ ਹੋ ਰਿਹਾ?
ਦੇਖੋ ਜੀ, ਪਿਛਲੇ 5 ਸਾਲਾਂ ਦੀ ਆਪਾਂ ਗੱਲ ਕਰੀਏ, ਕਾਫੀ ਵਾਧਾ ਹੋਇਆ ਹੈਗਾ। ਕੰਸਰਨਿੰਗ ਇਹ ਹੈਗਾ ਕਿ ਜਿਹੜਾ ਵਾਧਾ ਹੋਇਆ ਹੈਗਾ ਆ, ਉਹ ਆਪਣੇ ਭਾਈਚਾਰੇ ਦੇ ਵਿੱਚ ਹੋਇਆ ਹੈਗਾ ਆ। ਪਿਛਲੇ 2023 ਦੀ ਆਪਾਂ ਗੱਲ ਕਰਦੇ ਹੈਗੇ ਆ, 6 ਜਿਹੜੀਆਂ ਡਰਾਊਨਿੰਗ ਇਨਸੀਡੈਂਟ ਹੋਏ ਸੀਗੇ, ਉਹ ਸਾਰੇ South Asian men, young men ਸੀਗੇ between the ages of 17 to 50। ਤੇ ਇਹਨਾਂ ਮੈਜੋਰਿਟੀ ਆਫ the cases ਦੇ ਵਿੱਚ ਜਿਹੜੀ ਇੰਪੇਅਰਮੈਂਟ ਹੈਗੀ ਆ, ਚਾਹੇ ਉਹ ਡਰੱਗਸ ਲੈ ਕੇ ਆ, ਚਾਹੇ ਐਲਕੋਹਲ ਲੈ ਕੇ, ਉਹ ਮੌਜੂਦ ਸੀਗੀ। ਸੋ ਇੱਥੇ ਇਹੀ ਅਸੀਂ ਕਹਿ ਸਕਦੇ ਹਾਂ ਕਿ ਡਰੱਗਸ ਜਾਂ ਐਲਕੋਹਲ ਲੈ ਕੇ ਲੇਕ ਦੇ ਵਿੱਚ ਨਾ ਜਾਓ ਤੇ ਆਪਣੀ ਲਾਈਫ ਜੈਕਟ ਜ਼ਰੂਰ ਪਾਓ।
ਪਾਰਟੀ ਕਲਚਰ ਸਾਡੀ ਕਮਿਊਨਿਟੀ ਦਾ ਹਿੱਸਾ ਹੈ ਔਰ ਸਪੈਸ਼ਲੀ ਜਦੋਂ ਉਹ ਕਹਿੰਦੇ ਨੇ ਨਾ ਪੂਲ ਪਾਰਟੀਆਂ ਵੀ ਹੁੰਦੀਆਂ ਨੇ, ਫਿਰ ਉਸ ਤੋਂ ਬਾਅਦ ਜਦੋਂ ਅਸੀਂ ਬੀਚਾਂ ਤੇ ਜਾਂਦੇ ਹਾਂ, ਰਿਵਰਸ ਤੇ ਜਾਂਦੇ ਹਾਂ, ਤੇ ਉੱਥੇ ਵੀ ਸਾਨੂੰ ਹੁੰਦਾ ਕਿ ਅਸੀਂ ਪਾਰਟੀਆਂ ਤਾਂ ਜਿਹੜੀਆਂ ਉਹ ਕਰਨੀਆਂ ਹੈ, ਕਿਉਂਕਿ ਅਸੀਂ ਕੌਨਫੀਡੈਂਸ ਦੇ ਵਿੱਚ ਹੁੰਦੇ ਹਾਂ ਕਿ ਸਾਨੂੰ ਸਵਿਮਿੰਗ ਵੀ ਆਉਂਦੀ ਹੈ ਤੇ ਵੈਸੇ ਵੀ ਅਸੀਂ ਬੋਟ ਲੈ ਕੇ ਜਾ ਰਹੇ ਹਾਂ, ਲਾਈਫ ਜੈਕਟਸ ਤਾਂ ਪਾਈਆਂ ਹੀ ਹੋਈਆਂ, ਤੇ ਇਸ ਲਈ ਅਸੀਂ ਪਾਣੀ ਦੇ ਅੰਦਰ ਜਾ ਕੇ ਜਿਹੜੀ ਉਹ ਪਾਰਟੀ ਆ ਉਹ ਕਰਨੀ ਕਰਨੀ ਹੈ। ਅਸੀਂ ਦੇਖਦੇ ਹਾਂ ਤੇ ਕਰੂਜ਼ ਪਾਰਟੀ ਦਾ ਵੀ ਬੜਾ ਜ਼ਿਆਦਾ ਕਲਚਰ ਹੈਗਾ। ਸੋ ਇਹ ਸਾਰੀਆਂ ਚੀਜ਼ਾਂ, ਪਾਰਟੀ ਕਲਚਰ ਜਿਹੜਾ ਕਿਤੇ ਨਾ ਕਿਤੇ ਲੱਗਦਾ ਵੀ ਇਹ ਪਾਰਟੀ ਕਲਚਰ ਨੂੰ ਬਾਹਰ ਕਰਨਾ ਜ਼ਿਆਦਾ ਸੇਫ ਰਹਿ ਸਕਦਾ ਹੈ ਰੈਦਰ ਦੈਨ ਕਿ ਅਸੀਂ ਪਾਣੀ ਦੇ ਵਿੱਚ ਜਾ ਕੇ ਇਹਨੂੰ ਕਰਨਾ ਜ਼ਰੂਰੀ ਸਮਝੀਏ।
ਐਬਸੋਲੂਟਲੀ, ਜੇ ਪਾਰਟੀ ਕਰਨਾ ਕੋਈ ਮਾੜੀ ਗੱਲ ਨਹੀਂ ਹੈਗੀ। ਤੁਸੀਂ ਕੋਈ ਸਪੈਸ਼ਲ ਓਕੇਜ਼ਨ ਤੁਸੀਂ ਸੈਲੀਬ੍ਰੇਟ ਕਰ ਰਹੇ ਹੈਗੇ ਆ, you have the every right to celebrate that, right, to have a good time. ਪਰ ਉਹਦੇ ਨਾਲ ਹੀ ਤੁਹਾਨੂੰ ਜਿਹੜੇ ਪ੍ਰੀਕਾਸ਼ਨ, ਸੇਫਟੀ ਟਿਪਸ ਜਿਹੜੀਆਂ ਲੈਣੀਆਂ ਚਾਹੀਦੀਆਂ। ਜੇ ਤੁਸੀਂ ਆਪਣੇ ਆਪ ਨੂੰ ਪਾਣੀ ਦੇ ਉੱਪਰ ਨਾ ਪਾਓ ਤਾਂ ਠੀਕ ਆ, ਬਾਹਰ ਪਾਰਟੀ ਕਰ ਲਓ, ਕੰਢੇ ਤੇ ਕਰ ਲਓ, ਉਹ ਵਧੀਆ ਰਹੂਗੀ, ਤਾਂ ਕਿ ਤੁਹਾਨੂੰ ਉਹ ਪਾਣੀ ਦੇ ਵਿੱਚ ਕਿਸੇ ਦੀ ਜਾਨ ਦਾ ਖਤਰਾ ਨਹੀਂ ਹੋਊਗਾ, ਕਿਉਂਕਿ ਉਹ ਇੱਕ ਐਕਸਟਰਾ ਐਡਿਡ ਰਿਸਕ ਹੈਗਾ ਹੈ, ਰਾਈਟ? ਸੋ ਜੇ ਅਸੀਂ ਚਾਹੁੰਦੇ ਹੈਗੇ ਕਿ ਕਿਸੇ ਨੂੰ ਕੋਈ ਇਹਦੇ ਨਾਲ ਕਹਿ ਲਓ ਕਿਸੇ ਦੀ ਜਾਨ ਨਾ ਜਾਵੇ, ਕਿਸੇ ਨੂੰ ਕੋਈ ਖਤਰਾ ਨਾ ਹੋਵੇ, ਤਾਂ ਫਿਰ ਪਾਣੀ ਤੋਂ ਬਾਹਰ ਜੇ ਆਪਾਂ ਇਹ ਪਾਰਟੀ ਕਰ ਲਈਏ ਤਾਂ ਵਧੀਆ ਰਹੂਗਾ।
ਐਂਡੀ, ਇੱਕ ਸਰਜਨ ਹੋਣ ਦੇ ਨਾਤੇ ਤੁਸੀਂ ਹੁਣ ਤੱਕ ਜਿੰਨੀਆਂ ਵੀ ਕੇਸਿਸ ਦੇਖ ਚੁੱਕੇ ਹੋ, ਤੁਹਾਨੂੰ ਕੀ ਲੱਗਦਾ ਹੈ ਪੂਲ ਸਵਿਮਿੰਗ ਤੇ ਬੀਚ ਤੇ ਰਿਵਰ ਦੀ ਸਵਿਮਿੰਗ ਦੇ ਵਿੱਚ ਕੀ ਫਰਕ ਹੁੰਦਾ ਹੈ?
ਮੇਨ ਫਰਕ ਹੈਗਾ ਆ ਦੋ ਦੋ ਆ। ਵਨ ਹੈਗੀ ਜਿਹਦੇ ਅੱਗੇ ਗੱਲ ਕੀਤੀ ਸੀ ਕਿ ਜਿਹੜਾ ਲੇਕ ਦਾ ਪਾਣੀ ਉਹ ਡੂੰਘਾ ਛੇਤੀ ਚੱਲ ਜਾਂਦਾ ਆ। ਤੇ ਦੂਜੀ ਗੱਲ ਹੈਗੀ ਆ, ਜਦੋਂ ਮੇਰੇ ਐਕਸਪੀਰੀਅੰਸ ਨਾਲ ਦੇਖਿਆ ਆ, ਮੋਸਟ ਆਫ the people ਜਦੋਂ ਸ਼ਰਾਬ ਪੀਂਦੇ ਆ ਲੇਕ ਦੇ ਵਿੱਚ, ਉਦੋਂ ਇਨਸੀਡੈਂਟ ਹੁੰਦੇ ਆ। ਪੂਲ ਦੇ ਵਿੱਚ ਨਹੀਂ ਇਨਸੀਡੈਂਟ ਹੁੰਦੇ ਆ। ਪੂਲ ਦੇ ਵਿੱਚ ਇਨਸੀਡੈਂਟ ਹੁੰਦੇ ਆ ਜਿੱਥੇ ਲੋਕਾਂ ਨੂੰ ਨਹੀਂ ਤਰਨਾ ਆਉਂਦਾ, ਜਾਂ ਇੱਕ ਵਾਰੀ ਲਾਈਕ ਹੋਇਆ ਮੰਡੇ, ਨਿੱਕੀ ਕੁੜੀ ਮਰ ਗਈ ਸੀਗੀ ਚਿਲੀਵੈਕ ਡੁੱਬ ਕੇ, ਉਹ ਵੀ ਪੂਲ ਦੇ ਵਿੱਚ ਹੋਈ ਸੀਗੀ, ਪਰ ਉਹ ਐਕਸੀਡੈਂਟ ਸੀਗਾ। ਪਰ ਜਿਹੜੇ ਸੋ ਪੂਲ ਵਿੱਚ ਮੋਸਟ ਆਫ the accident ਹੁੰਦੇ ਆ ਤੇ ਜਿਹੜੇ ਲੇਕ ਵਿੱਚ ਹੁੰਦੇ ਆ, ਉਹ ਹੁੰਦੇ ਆ ਜਿੱਦਾਂ ਐਲਕੋਹਲ ਔਰ ਡਰੱਗਸ ਰਿਲੇਟਡ।
ਸਰ ਜੀ, ਸੰਗਤ ਜੀ, ਕਿਤੇ ਨਾ ਕਿਤੇ ਲੱਗਦਾ ਵੀ ਜਿੰਨੇ ਵੀ ਬੀਚ ਤੇ ਰਿਵਰਸ ਹੈ, ਉੱਥੇ ਵੀ ਕੁਝ ਐਦਾਂ ਦੀ ਤਿਆਰੀ ਹੋਣੀ ਚਾਹੀਦੀ ਹੈ। ਉੱਥੇ ਨੋ ਡਾਊਟ ਚੱਪੇ ਚੱਪੇ ਤੇ ਪੁਲਿਸ ਬੇਸ਼ੱਕ ਤੈਨਾਤ ਹੁੰਦੀ ਹੈ, ਜਿਹੜੇ ਉੱਥੇ ਗਾਈਡ ਕਰਨ ਵਾਲੇ ਹੁੰਦੇ ਉਹ ਵੀ ਹੁੰਦੇ ਨੇ, ਪਰ ਫਿਰ ਵੀ ਜਦੋਂ ਕੋਈ ਕਿਸੇ ਨੂੰ ਵੀ ਪਾਣੀ ਦੇ ਵਿੱਚ ਭੇਜਿਆ ਜਾਂਦਾ ਹੈ, ਅਸੀਂ ਦੇਖਦੇ ਹਾਂ ਕਿ ਉੱਥੋਂ ਲਾਈਫ ਜੈਕਟ ਚੁੱਕ ਲਓ, ਪਾ ਲਓ ਤੇ ਬੋਟ ਹੀ ਅਸੀਂ ਪੈਸੇ ਪੇ ਕੀਤੇ ਤੇ ਪਾਣੀ 'ਚ ਵੜ ਗਏ। ਲੱਗਦਾ ਨਹੀਂ ਵੀ ਕਿਤੇ ਨਾ ਕਿਤੇ ਉੱਥੇ ਵੀ ਇਸ ਚੀਜ਼ ਦੀ ਰੂਲਸ ਹੋਣੇ ਚਾਹੀਦੇ ਆ ਕਿ ਉਹ ਤੁਹਾਨੂੰ ਚੈੱਕ ਕਰ ਸਕਣ ਵੀ ਤੁਹਾਨੂੰ ਸਵਿਮਿੰਗ ਆਉਂਦੀ ਹੈ ਜਾਂ ਨਹੀਂ, ਫਿਰ ਹੀ ਜਿਹੜੀ ਹੈ ਪਰਸਨਲ ਕਿਸੇ ਨੂੰ ਵੀ ਲਾਈਫ ਜੈਕਟਸ ਦੇਣੀ ਜਾਂ ਬੋਟ ਵਾਸਤੇ ਇਸ਼ੂ ਕਰਨਾ ਵੀ ਤੁਸੀਂ ਪਾਣੀ 'ਚ ਜਾ ਸਕਦੇ ਹੋ ਜਾਂ ਨਹੀਂ, ਇਹ ਸਭ ਚੀਜ਼ਾਂ ਦੇ ਉੱਤੇ ਕਿਤੇ ਨਾ ਕਿਤੇ ਧਿਆਨ ਦੇਣਾ ਜ਼ਰੂਰੀ ਹੈਗਾ?
ਹਾਂਜੀ, I absolutely agree with you. So rules regulations ਹੈਗੀਆਂ, they are in place, ਤੇ ਜਿਹੜੀਆਂ ਪੁਲਿਸ ਦੀਆਂ ਬੋਟਸ ਹੁੰਦੀਆਂ ਆ ਪਾਣੀ ਦੇ ਉੱਪਰ, ਈਵਨ ਹੈਰੀਸਨ ਲੇਕ ਦੀ ਆਪਾਂ ਗੱਲ ਕਰਦੇ ਹੈਗੇ ਆ, ਉੱਥੇ ਵੀ ਮੌਜੂਦ ਹੁੰਦੀਆਂ ਹੈਗੀਆਂ, ਕਿ ਤੁਹਾਨੂੰ ਸਰਜੈਂਟ ਐਂਡੀ ਲਾਟ ਦੱਸਣਗੇ ਕਿ ਇਹ ਉੱਥੇ ਪੈਟਰੋਲ ਕਰਦੇ ਹੈਗੇ ਆ। ਕਈ ਵਾਰ ਇਹ ਜਿਹੜੇ ਬੋਟ ਆਪਰੇਟਰ ਉਹਨਾਂ ਨੂੰ ਪੁੱਲ ਓਵਰ ਕਰਦੇ ਹੈਗੇ ਆ ਤੇ ਕਈ ਵਾਰ ਇੰਪੇਅਰਡ ਇਨਵੈਸਟੀਗੇਸ਼ਨ ਵੀ ਚੱਲਦੀਆਂ ਹੈਗੀਆਂ, ਜਿੱਥੇ ਕਿ ਉਹਨਾਂ ਨੂੰ ਅਰੈਸਟ ਕੀਤਾ ਜਾਂਦਾ ਹੈਗਾ ਜੇ ਕੋਈ ਸ਼ਰਾਬ ਪੀ ਕੇ ਜਾਂ ਨਸ਼ਾ ਕਰਕੇ ਬੋਟ ਨੂੰ ਚਲਾ ਰਿਹਾ ਹੈਗਾ ਆ। ਸੋ ਇਹੋ ਜਿਹੀਆਂ ਇਨਵੈਸਟੀਗੇਸ਼ਨਸ ਔਨ ਗੋਇੰਗ ਹੈਗੀਆਂ। ਪਰ ਇਨ ਟਰਮਸ ਆਫ ਜਿੱਦਾਂ ਹੁਣ ਜਿੱਥੇ ਤੁਸੀਂ ਬੋਟ ਰੈਂਟ ਕਰਨੀ ਹੈਗੀ ਆ, ਉਹ ਜਿਹੜੇ ਲੋਕੀ ਕਹਿ ਲਓ ਲੋਕਾਂ ਨੂੰ ਬੋਟ ਦਿੰਦੇ ਹੈਗੇ ਆ, ਉਹ ਇਹ ਨਹੀਂ ਪੁੱਛਦੇ ਹੈਗੇ ਕਿ ਤੁਹਾਡੇ ਵਿੱਚੋਂ ਕਿਹਨੂੰ ਸਵਿਮ ਕਰਨੀ ਆਉਂਦੀ ਜਾਂ ਨਹੀਂ ਆਉਂਦੀ। ਉਹਨਾਂ ਨੇ ਸਿਰਫ ਦੇਖਣਾ ਕਿ ਹਾਂਜੀ, ਤੁਹਾਡੇ ਕੋਲ ਆਪਰੇਟਰ ਪਰਮਿਟ ਹੈਗੀ ਆ, ਠੀਕ ਹੈ। ਉਸ ਤੋਂ ਬਾਅਦ ਆਹ ਲਓ ਜੀ ਬੋਟ ਤੁਹਾਡੀ, ਤੁਸੀਂ 6 ਜਾਣੇ ਹੈਗੇ ਆ, 6 ਲਾਈਫ ਜੈਕਟ। ਉਸ ਤੋਂ ਬਾਅਦ ਤੁਹਾਡੀ ਰਿਸਪੌਂਸਿਬਿਲਿਟੀ ਬਣ ਜਾਂਦੀ ਹੈਗੀ ਆ ਕਿ ਤੁਸੀਂ ਸਾਰੇ ਜਾਣੇ ਉਹ ਲਾਈਫ ਜੈਕਟ ਪਾਉਣੇ ਹੈਗੇ ਆ ਤੇ ਆਪਣੇ ਆਪ ਨੂੰ ਇਹੋ ਜਿਹੀ ਪੋਜੀਸ਼ਨ ਦੇ ਵਿੱਚ ਤੁਸੀਂ ਨਾ ਪਾਓ ਜਿੱਥੇ ਕਿ ਹੋ ਸਕਦਾ ਕਿ ਤੁਸੀਂ ਡਰਾਊਨ ਹੋ ਜਾਓ, ਤੁਸੀਂ ਡੁੱਬ ਜਾਓ। ਸੋ ਉਹ ਤੁਹਾਡੀ ਬੋਟ ਆਪਰੇਟਰ ਦੀ ਤੇ ਜਿਹੜੇ ਆਕੂਪੈਂਟ ਉਹਨਾਂ ਦੀ ਜ਼ਿੰਮੇਵਾਰੀ ਬਣ ਜਾਂਦੀ ਹੈਗੀ ਆ ਕਿ ਤੁਸੀਂ ਇਹੋ ਜਿਹੇ ਪਾਣੀ ਦੇ ਵਿੱਚ ਡੂੰਘਾਈ ਦੇ ਵਿੱਚ ਨਾ ਜਾਓ ਤੇ ਨਾ ਹੀ ਉੱਥੇ ਕਹਿ ਲਓ ਚੁੱਭੀਆਂ ਮਾਰੋ ਜਿੱਥੇ ਕਿ ਤੁਹਾਨੂੰ ਤਰਨਾ ਨਹੀਂ ਆਉਂਦਾ ਹੈਗਾ।
ਐਂਡੀ, ਤੁਸੀਂ ਪੈਟਰੋਲਿੰਗ ਕਰਦੇ ਹੋ, ਤੁਹਾਡੇ ਤੋਂ ਅਸੀਂ ਕੁਝ ਕੇਸਿਸ ਬਾਰੇ ਜਾਨਣਾ ਚਾਹਾਂਗੇ। ਐਗਜ਼ਾਮਪਲ ਤੁਸੀਂ ਦੇ ਸਕਦੇ ਹੋ ਕਿ ਤੁਸੀਂ ਜਦੋਂ ਪੈਟਰੋਲਿੰਗ ਕਰਦੇ ਹੋ, ਤੁਸੀਂ ਕੀ ਦੇਖਿਆ ਉੱਥੇ, ਲੋਕ ਕੀ ਕਰਦੇ ਨੇ? ਜਦੋਂ ਪੈਟਰੋਲਿੰਗ ਦੌਰਾਨ ਤੁਹਾਡੀਆਂ ਬੋਟਸ ਦੇਖਦੇ ਨੇ ਤਾਂ ਕੀ ਉਹ ਕੋਆਪਰੇਟ ਕਰਦੇ ਨੇ ਤੁਹਾਨੂੰ ਵੀ ਨਹੀਂ, ਉੱਥੇ ਪੁਲਿਸ ਹੈਗੀ ਆ, ਉਹ ਸਾਨੂੰ ਸਮਝਾ ਰਿਹਾ ਤੇ ਅਸੀਂ ਉਹਨਾਂ ਦੀ ਗੱਲ ਸੁਣੀਏ? ਥੋੜ੍ਹੇ ਜਿਹੇ ਕੁਝ ਕੇਸਿਸ ਦੀ ਤੁਸੀਂ ਐਗਜ਼ਾਮਪਲ ਦੇ ਕੇ ਸਾਨੂੰ ਸਮਝਾਓ।
ਹਾਂਜੀ, ਯਾ, ਜਦੋਂ ਅਸੀਂ ਪੁਲ ਓਵਰ ਕੀਤਾ ਹੈਰੀਸਨ ਲੇਕ ਦੇ ਉੱਤੇ, ਪਬਲਿਕ ਸਾਡੇ ਨਾਲ ਕੋਆਪਰੇਟ ਕਰਦੀ ਆ ਤੇ ਉਹਨਾਂ ਦੀ ਬਿਹੇਵੀਅਰ ਯੂਜੂਅਲੀ ਹੈਗੀ ਆ, ਅਸੀਂ ਉਹਨੂੰ ਐਜੂਕੇਟ ਕਰਦੇ ਆ ਤੇ ਤੁਸੀਂ ਹਾਂ ਦੇਖਦੇ ਆ ਉਹਨਾਂ ਦੀ ਲਾਈਫ ਵੈਸਟ ਨਹੀਂ ਪਾਈ ਹੁੰਦੀ ਆ। ਕਈ ਹੁੰਦੇ ਬਜ਼ੁਰਗ ਹੁੰਦੇ ਆ ਬੋਟ ਉੱਤੇ, ਫਿਰ ਅਸੀਂ ਦੱਸਦੇ ਆ ਤੁਸੀਂ ਓਲਡਰ ਆ, ਤੁਸੀਂ ਲਾਈਫ ਵੈਸਟ ਪਾਵੋ। ਅਸੀਂ ਇੰਪੇਅਰਡ ਇਨਵੈਸਟੀਗੇਸ਼ਨ ਵੀ ਕੀਤੀ ਆ, ਸੇਮ ਥਿੰਗ, ਉਹ ਯੂਜੂਅਲੀ ਸਾਡੇ ਨਾਲ ਕੋਆਪਰੇਟ ਕਰਦੇ ਹੁੰਦੇ ਆ, ਫਿਰ ਉਹ ਕੇਸ ਮੂਹਰੇ ਫਿਰ ਜਾਂਦੇ ਆ ਕੋਰਟ ਨੂੰ।
ਸਰਬਜੀਤ ਸੰਘਾ ਜੀ, ਜਿਹੜੀ ਹੁਣ ਦੀ ਜਨਰੇਸ਼ਨ ਆ ਰਹੀ ਹੈ, ਕਹਿੰਦੇ ਨੇ ਕਿ ਉਹਨਾਂ ਨੇ, ਠੀਕ ਹੈ, ਉਹ ਇੰਡੀਆ ਦੇ ਵਿੱਚ ਉਹਨਾਂ ਨੇ ਥੋੜ੍ਹਾ ਜਿਹਾ ਜਿਵੇਂ ਵੀ ਹੈ ਸਵਿਮਿੰਗ ਸਿੱਖੀ ਹੁੰਦੀ ਹੈ ਜਾਂ ਫਿਰ ਉੱਥੋਂ ਦੀਆਂ ਨਹਿਰਾਂ ਦੇ ਵਿੱਚ ਉਹ ਨਹਾਉਂਦੇ ਨੇ ਤਾਂ ਉਹਨਾਂ ਨੂੰ ਲੱਗਦਾ ਵੀ ਇੰਨੀ ਕੁ ਸਵਿਮਿੰਗ ਤਾਂ ਸਾਨੂੰ ਆਉਂਦੀ ਹੈ, ਤੇ ਜਿਹਦੇ ਕਰਕੇ ਉਹ ਇੱਥੋਂ ਦੇ ਪਾਣੀ ਦੀ ਗਹਿਰਾਈ ਨੂੰ ਜਾਣ ਤਾਂ ਪਾਉਂਦੇ ਨਹੀਂ ਵੀ ਕਿੰਨਾ ਡੂੰਘਾ ਪਾਣੀ ਹੈ, ਪਰ ਉਹ ਕੌਨਫੀਡੈਂਸ ਦੇ ਨਾਲ ਜੰਪ ਕਰਦੇ ਨੇ ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਵੀ ਅਸੀਂ ਉੱਥੇ ਵੀ ਤਰਦੇ ਹੀ ਰਹੇ ਹਾਂ ਪਾਣੀ ਦੇ ਵਿੱਚ ਤੇ ਇੱਥੇ ਵੀ ਅਸੀਂ ਤਰ ਹੀ ਜਾਣਾ ਹੈ। ਸੋ ਕਿਤੇ ਨਾ ਕਿਤੇ ਇਹ ਜ਼ਰੂਰੀ ਹੈ ਵੀ ਇੱਥੋਂ ਦੇ ਪਾਣੀ ਦੀ ਬਾਰ-ਬਾਰ ਆਪਾਂ ਗੱਲ ਤਾਂ ਕਰਦੇ ਵੀ ਬਹੁਤ ਡੂੰਘਾ ਹੈ, ਪਲੀਜ਼ ਪਹਿਲਾਂ ਪਾਣੀ ਦੀ ਗਹਿਰਾਈ ਨੂੰ ਸਮਝੋ, ਜਾਣੋ, ਫਿਰ ਪਾਣੀ ਦੇ ਵਿੱਚ ਛਾਲ ਮਾਰੋ। ਪਰ ਇਹਦੇ ਬਾਰੇ ਜ਼ਿਆਦਾ ਧਿਆਨ ਨਹੀਂ ਦਿੱਤਾ ਜਾਂਦਾ ਕਿਉਂਕਿ ਯੰਗ ਏਜ ਦੇ ਵਿੱਚ ਸ਼ਾਇਦ ਹਰ ਕਿਸੇ ਨੂੰ ਜੋਸ਼ ਹੁੰਦਾ ਤੇ ਜੋਸ਼ ਦੇ ਵਿੱਚ ਕਹਿੰਦੇ ਨੇ ਨਾ ਕਿ ਬੰਦਾ ਆਪਣੇ ਹੋਸ਼ ਵੀ ਖੋ ਬਹਿੰਦਾ ਹੈ। ਤੁਸੀਂ ਇੱਦਾਂ ਦਾ ਐਕਸਪੀਰੀਅੰਸ ਕੀਤਾ, ਤੁਹਾਨੂੰ ਲੱਗਦਾ ਵੀ ਮੋਸਟ ਆਫ the cases ਦੇ ਵਿੱਚ ਇਹੀ ਗੱਲ ਹੁੰਦੀ ਹੈ?
I think that's exactly it, ਜਿਹੜਾ ਓਵਰ ਕੌਨਫੀਡੈਂਸ ਹੈਗਾ ਆ ਕਿ ਹਾਂਜੀ, ਅਸੀਂ ਤਾਂ ਪੰਜਾਬ ਦੀਆਂ ਨਹਿਰਾਂ ਵਿੱਚ ਸਵਿਮ ਕਰਕੇ ਆਏ ਆ, ਇਹ ਤਾਂ ਲੇਕ ਹੈ, ਇਹ ਤਾਂ ਕੋਈ ਗੱਲ ਹੀ ਨਹੀਂ ਹੈਗੀ। ਪਰ you know, understand ਕਰਨਾ ਉਹ ਲੇਕ ਦੀ ਫਿਜ਼ੀਓਲੋਜੀ ਕੀ ਆ, ਕਹਿ ਲਓ ਜਿਹੜੀ ਲੇਕ ਦਾ ਅੰਡਰ ਕਰੰਟ ਹੈਗਾ ਆ, ਉਹ ਕਿੰਨਾ ਅਨਸਟੇਬਲ ਹੈਗਾ ਆ। ਨਹਿਰ ਦਾ ਪਾਣੀ ਸਿਰਫ ਇੱਕ ਵਹਾਅ ਨੂੰ ਜਾਂਦਾ ਹੁੰਦਾ ਆ, ਸਿਰਫ ਇੱਕ ਪਾਸੇ ਨੂੰ ਜਾਣਾ ਹੈਗਾ ਆ। ਜਿਹੜੀ ਕਿ ਲੇਕ ਆ, ਬੈਕ ਐਂਡ ਫੋਰਥ ਉਹਦੇ ਕਰੰਟ ਜਾਂਦੇ ਹੈਗੇ ਆ, ਕਿੱਧਰੋਂ ਅੰਡਰ ਸਕਸ਼ਨ ਆਉਂਦੀਆਂ, ਵੈਲੀਜ਼ ਹੈਗੀਆਂ, ਜਿੱਦਾਂ ਹੁਣ ਆਪਾਂ ਕਲਟਸ ਲੇਕ ਦੀ ਕਰੇ, it's surrounded by mountains, ਜਿਹੜਾ ਉਹ ਹਵਾ ਦੇ ਨਾਲ ਕਰੰਟ ਜਿਹੜਾ ਚੇਂਜ ਹੁੰਦਾ ਰਹਿੰਦਾ ਹੈਗਾ ਆ। ਸੋ ਉਹਨਾਂ ਗੱਲਾਂ ਨੂੰ ਸਮਝਣਾ ਕਹਿ ਲਓ ਬਹੁਤ ਜ਼ਰੂਰੀ ਹੈਗਾ ਆ। ਕਦੇ ਵੀ ਓਵਰ ਕੌਨਫੀਡੈਂਸ ਹੋ ਕੇ ਤੁਸੀਂ ਕਿਸੇ ਡੂੰਘਾਈ ਦੇ ਵਿੱਚ ਛਾਲ ਮਾਰ ਦਿੰਦੇ ਹੈਗੇ ਆ, ਉਸ ਤੋਂ ਬਾਅਦ ਜਦੋਂ ਪਾਣੀ ਤੁਹਾਨੂੰ ਅੰਦਰ ਖਿੱਚ ਲੈਂਦਾ ਹੈਗਾ ਆ, ਈਵਨ ਜਿਹੜਾ ਸਾਰਿਆਂ ਨਾਲੋਂ ਵਧੀਆ ਸਵਿਮਰ ਹੈਗਾ ਆ, ਉਸ ਦੀ ਵੀ ਬੱਸ ਹੋ ਜਾਂਦੀ ਹੈਗੀ ਆ। ਹੋ ਸਕਦਾ ਕਿ ਮੇਬੀ 2 ਮਿੰਟ ਉਹ ਲਾਸਟ ਹੋਊਗਾ, ਉਸ ਤੋਂ ਬਾਅਦ ਉਹਦੇ ਕਹਿ ਲਓ ਉਹ ਟਾਇਰਡ ਹੋ ਜਾਊਗਾ ਕਿ he can no longer swim. ਸੋ ਇਹਨਾਂ ਗੱਲਾਂ ਨੂੰ ਜਾਣਨਾ ਬਹੁਤ ਹੀ ਜ਼ਰੂਰੀ ਹੈਗਾ ਆ। ਜਵਾਨ ਬੰਦਿਆਂ ਵਿੱਚ ਜੋਸ਼ ਹੋਣਾ ਠੀਕ ਆ, ਪਰ ਉਸ ਜਗ੍ਹਾ ਤੇ ਨਾ ਯੂਜ਼ ਕੀਤਾ ਜਾਵੇ ਜਿੱਥੇ ਕਿ ਤੁਹਾਡੀ ਪੋਸੀਬਿਲਿਟੀ ਕਿ ਤੁਸੀਂ ਡਰਾਊਨ ਹੋ ਕੇ ਮਰ ਸਕਦੇ ਹੈਗੇ ਆ। ਸੋ ਪ੍ਰੀਕਾਸ਼ਨ ਲੈਣਾ ਜ਼ਿਆਦਾ ਜ਼ਰੂਰੀ ਹੈਗਾ।
ਬੋਟਿੰਗ ਤੇ ਆਉਂਦੇ ਹਾਂ। ਬੋਟਿੰਗ ਦੇ ਵੇਲੇ ਕਿਹੜੀਆਂ ਖਾਸ ਉਹ ਗੱਲਾਂ ਜਿਹੜੀਆਂ ਤੁਹਾਨੂੰ ਲੱਗਦਾ ਵੀ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ?
ਪਹਿਲੀ ਗੱਲ ਤਾਂ ਇਹ ਮੈਂ ਕਹੂੰਗੀ ਕਿ ਜਿਹੜਾ ਲਾਇਸੈਂਸ ਲੈਣਾ, ਜਦੋਂ ਤੁਸੀਂ ਪੜ੍ਹਦੇ ਆ ਇੰਟਰਨੈਟ ਦੇ ਉੱਪਰ, ਉਹਦੇ ਉੱਪਰ ਹਦਾਇਤਾਂ ਦਿੱਤੀਆਂ ਹੁੰਦੀਆਂ ਹੈਗੀਆਂ ਵੀ ਕਿਹੜੀਆਂ ਕਿਹੜੀਆਂ ਸੇਫਟੀ ਤੁਸੀਂ ਇਨ ਮਾਈਂਡ ਰੱਖਣੀਆਂ ਹੈ। ਕਈ ਲੋਕੀ ਇੱਦਾਂ ਕਰਦੇ ਹੈ ਕਿ ਬੱਚਿਆਂ ਦੇ ਕੋਲੋਂ ਟੈਸਟ ਪਾਸ ਕਰਾ ਕੇ ਤਾਂ ਆਪ ਉਹਨੀ ਲਾਇਸੈਂਸ ਲੈ ਲਿਆ ਹੁੰਦਾ ਹੈ, ਆਪ ਕਦੇ ਪੜ੍ਹਿਆ ਵੀ ਨਹੀਂ ਹੁੰਦਾ ਵੀ ਕਿਹੜੇ ਕਿਹੜੇ ਪ੍ਰੀਕਾਸ਼ਨ ਲੈਣੇ ਹੁੰਦੇ ਹੈਗੇ ਆ। ਸੋ ਉਹ ਲੈਣਾ ਬਹੁਤ ਜ਼ਰੂਰੀ ਹੈਗਾ ਕਿ ਤੁਸੀਂ ਆਪ ਉਹਨਾਂ ਨੂੰ ਪੜ੍ਹੋ। ਜੇ ਤੁਸੀਂ ਨਹੀਂ ਪੜ੍ਹ ਸਕਦੇ, ਬੱਚੇ ਨੂੰ ਕਹੋ ਕਿ ਮੈਨੂੰ ਪੜ੍ਹ ਕੇ ਦੱਸ ਇਹ 'ਚ ਲਿਖਿਆ ਕੀ ਹੈ, ਕਿਉਂਕਿ ਜੇ ਤੁਸੀਂ ਆਪਰੇਟਰ ਹੈਗੇ ਆ ਉਸ ਬੋਟ ਤੇ, ਤੁਹਾਨੂੰ ਪਤਾ ਹੋਣਾ ਚਾਹੀਦਾ ਆ ਹਰ ਇੱਕ ਸਿਨੈਰੀਓ ਦੇ ਵਿੱਚ ਤੁਹਾਨੂੰ ਕਿਹੋ ਜਿਹਾ ਕਹਿ ਲਓ, ਤੁਹਾਨੂੰ ਕਹਿ ਲਓ ਜੇ ਕੋਈ ਇਹੋ ਜਿਹੀ ਗੱਲ ਹੁੰਦੀ ਹੈਗੀ ਹੈ ਕਿ ਬੋਟ ਦਾ ਕੋਈ ਪਾਰਟ ਫੇਲੀਅਰ ਹੋ ਜਾਂਦਾ ਆ, ਕੀ ਕਰਨਾ ਚਾਹੀਦਾ ਹੈਗਾ। ਜੇ ਤੁਸੀਂ ਸਿਰਫ ਬੱਚੇ ਤੋਂ ਪੜ੍ਹਾ ਕੇ ਲਾਇਸੈਂਸ ਲੈ ਲਿਆ ਹੈਗਾ, ਤੁਹਾਨੂੰ ਉਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੋਊਗੀ। ਸੋ ਉਹ ਗੱਲਾਂ ਪੜ੍ਹਨੀਆਂ ਜ਼ਰੂਰੀ ਹੈਗੀਆਂ ਕਿ ਤੁਸੀਂ ਉਸ ਨੂੰ ਆਪ ਪੜ੍ਹੋ ਤੇ ਆਪ ਲਾਇਸੈਂਸ ਲਓ। ਉਸ ਦੇ ਨਾਲ ਹੀ ਜਿਹੜੇ ਤੁਹਾਨੂੰ ਹਦਾਇਤਾਂ ਦਿੱਤੀਆਂ ਜਾਂਦੀਆਂ ਹੈਗੀਆਂ, ਜੇ ਤੁਸੀਂ ਬੋਟ ਰੈਂਟ ਕਰਦੇ ਹੈਗੇ ਆ, ਜੇ ਤੁਹਾਨੂੰ ਲਾਈਫ ਜੈਕਟ ਦਿੱਤੀਆਂ ਹੈਗੀਆਂ, ਪਲੀਜ਼ ਉਹਨਾਂ ਨੂੰ ਯੂਟੀਲਾਈਜ਼ ਕਰੋ। ਜਿੰਨੇ ਵੀ ਤੁਹਾਡੇ ਪੈਸੇਂਜਰਸ ਹੈਗੇ, ਮੇਕ ਸ਼ੋਰ ਕਰੋ ਕਿ ਉਹਨਾਂ ਨੇ ਉਹ ਲਾਈਫ ਜੈਕਟਸ ਪਾਈਆਂ ਹੋਈਆਂ ਹੈਗੀਆਂ। ਤੇ ਜਿਹੜਾ ਆਪਰੇਟਰ ਹੈਗਾ, ਜੇ ਤੁਸੀਂ ਆਪਰੇਟਰ ਹੈਗੇ ਆ, ਤੁਹਾਡੀ ਰਿਸਪੌਂਸਿਬਿਲਟੀ ਬਣ ਜਾਂਦੀ ਹੈ ਕਿ ਜਿੰਨੇ ਤੁਹਾਡੇ ਪੈਸੇਂਜਰਸ ਹੈਗੇ ਆ, ਉਹਨਾਂ ਦੀ ਜ਼ਿੰਦਗੀ ਤੁਹਾਡੇ ਹੱਥ 'ਚ ਹੈਗੀ ਆ। ਤੁਸੀਂ ਨਸ਼ਾ ਨਾ ਕਰੋ, ਚਾਹੇ ਉਹ ਡਰੱਗਸ ਹੈਗੇ, ਚਾਹੇ ਅਲਕੋਹਲ ਹੈਗੇ, ਇਹ ਗੱਲਾਂ ਬਹੁਤ ਜ਼ਰੂਰੀ ਹੈਗੀਆਂ।
ਸੋ ਐਂਡੀ, ਤੁਹਾਡੇ ਤੋਂ ਜਾਣਨਾ ਚਾਹਾਂਗੇ ਕਿ ਜਦੋਂ ਅਸੀਂ ਪਾਣੀ ਦੇ ਵਿੱਚ ਜਾਂਦੇ ਹਾਂ, ਸਪੈਸ਼ਲੀ ਬੋਟਿੰਗ ਕਰਨ ਵਾਸਤੇ, ਬੋਟਿੰਗ ਦੀ ਜਿਹੜੀ ਸਪੀਡ ਹੈ ਉਹ ਕਿੰਨੀ ਹੋਣੀ ਚਾਹੀਦੀ ਹੈ? ਇਹ ਸਾਰੇ ਕਿਹੜੇ-ਕਿਹੜੇ ਰੀਜ਼ਨ ਹੈ ਜਿਨ੍ਹਾਂ ਦਾ ਧਿਆਨ ਰੱਖਣਾ ਚਾਹੀਦਾ?
ਹਾਂਜੀ, ਅਸੀਂ ਮੰਗਦੇ ਹਾਂ ਕਿ ਸਪੀਡ ਤੁਸੀਂ ਪ੍ਰੋਪਰ ਰੱਖੋ। ਜਿਹੜੀ ਲੇਕ ਦੇ ਸਾਈਡ ਤੇ ਹੁੰਦੇ ਜਾਂ ਬ੍ਰਿਜ ਦੇ ਥੱਲੇ ਸਪੀਡ ਲਿਮਿਟ ਹੈਗੀ ਆ, ਤੇ ਅਸੀਂ ਮੰਗਦੇ ਆ ਤੁਸੀਂ ਪ੍ਰੋਪਰ ਸਪੀਡ ਰੱਖੋ, ਸਪੈਸ਼ਲੀ ਵਨ ਤੁਸੀਂ ਜਾਂਦੇ ਆ ਟਿਊਬਿੰਗ। ਅਸੀਂ ਦੇਖਿਆ ਤੇ ਕਈ ਵਾਰੀ ਇਹ ਮੇਬੀ ਤੁਸੀਂ ਟੀਵੀ ਉੱਤੇ ਦੇਖਿਆ, ਤੁਸੀਂ ਜ਼ਿਆਦਾ ਛੇਤੀ ਜਾਂਦੇ, ਸਪੀਡ ਹੈਗੀ ਆ, ਵੀ ਜਦੋਂ ਬੋਟ ਤੇ ਜਾਂਦੇ ਆ ਤੇ ਜਦੋਂ ਤੁਸੀਂ ਟਿਊਬ ਤੇ ਬੈਠੇ ਆ ਤੇ ਡਿੱਗ ਜਾਂਦੇ ਆ ਤੇ ਸੱਟਾਂ ਲੱਗ ਜਾਂਦੀਆਂ। ਤੇ ਸਪੀਡ ਬਹੁਤ ਇੰਪੋਰਟੈਂਟ ਹੈ ਤੇ ਸਪੀਡ ਤੁਸੀਂ ਸਲੋ ਰੱਖੋ ਕਿ ਜਦੋਂ ਜ਼ਿਆਦਾ ਸਪੀਡ ਹੁੰਦੀ ਹੈ, just like a car, injuries ਛੇਤੀ ਹੋ ਜਾਂਦੀਆਂ ਆ। ਹਾਂਜੀ, ਕੰਟਰੋਲ ਨਹੀਂ ਰੱਖ ਹੁੰਦਾ, ਕਿਉਂਕਿ ਜਿਹੜੀ ਬੋਟ ਦੀ ਮਨੂਵਰਿੰਗ ਆ ਗੱਡੀ ਨਾਲੋਂ ਬਹੁਤ ਡਿਫਰੈਂਟ ਆ ਕੋਈ, ਕਿਉਂਕਿ ਬੋਟ ਉੱਤੇ ਬ੍ਰੇਕ ਹੈ ਨਹੀਂਗਾ, ਰਾਈਟ? ਉੱਤੇ ਸਿਰਫ ਬੇਸਿਕਲੀ ਗੈਸ ਆ। ਪਰ ਜਦੋਂ ਤੁਸੀਂ ਸਲੋ ਡਾਊਨ ਕਰਨਾ ਆ, ਤੁਹਾਡੇ ਕੋਲ ਉਹ ਇੱਕ ਲੀਵਰ ਹੁੰਦੀ ਹੈ, ਪਰ ਉਹ ਗੱਡੀ ਵਾਂਗਰ ਇੱਕਦਮ ਨਹੀਂ ਰੁਕਦਾ ਉਹ। ਹਾਂਜੀ।
ਸਰਬਜੀਤ ਸੰਘਾ ਜੀ, ਸਾਡੇ ਭਾਈਚਾਰੇ ਦੇ ਵਿੱਚ ਵੀ ਇਹ ਘਟਨਾਵਾਂ ਜਿਹੜੀਆਂ ਬਹੁਤ ਹੁੰਦੀਆਂ ਨੇ। ਈਵਨ ਕਿ ਪਿਛਲੇ ਕੁਝ ਸਮੇਂ ਤੋਂ ਇਹੀ ਗੱਲ ਸਾਹਮਣੇ ਆ ਰਹੀ ਹੈ ਕਿ ਸਾਊਥ ਏਸ਼ੀਅਨ ਲੋਕ ਜਿਹੜੇ ਨੇ ਉਹ ਡੁੱਬਣ ਦੀਆਂ ਘਟਨਾਵਾਂ ਦੇ ਨਾਲ ਜ਼ਿਆਦਾ ਜੁੜੇ ਹੋਏ ਨੇ। ਤੁਹਾਨੂੰ ਕੀ ਲੱਗਦਾ ਹੈ, ਸਾਊਥ ਏਸ਼ੀਅਨ ਲੋਕਾਂ ਦਾ ਇੰਨਾ ਨਾਮ ਕਿਉਂ ਆਉਂਦਾ ਹੈ? ਕਿਉਂਕਿ ਜਦੋਂ ਸਾਊਥ ਏਸ਼ੀਅਨ ਕਮਿਊਨਿਟੀ ਨੂੰ ਪਤਾ ਲੱਗਦਾ ਤਾਂ ਉਹਨਾਂ ਨੂੰ ਲੱਗਦਾ ਵੀ ਹਰ ਗੱਲ ਦੇ ਵਿੱਚ ਸਾਡਾ ਨਾਮ ਲੈ ਦਿੰਦੇ ਆ, ਅਸੀਂ ਤਾਂ ਕੁਝ ਕਰਦੇ ਨਹੀਂ, ਤੇ ਹਰ ਗੱਲ ਡੁੱਬਣ ਦੀਆਂ ਘਟਨਾਵਾਂ 'ਚ ਵੀ ਸਾਊਥ ਏਸ਼ੀਅਨ ਕਮਿਊਨਿਟੀ ਕਿਉਂ ਹੁੰਦੀ, ਦੂਜੇ ਵੀ ਹੋ ਸਕਦੇ ਨੇ। ਸੋ ਥੋੜ੍ਹਾ ਜਿਹਾ ਕਲੀਅਰ ਕਰੋਗੇ ਵੀ ਇਹ ਸਾਊਥ ਏਸ਼ੀਅਨ ਕਮਿਊਨਿਟੀ ਦਾ ਨਾਮ ਕਿਉਂ ਆਉਂਦਾ ਡੁੱਬਣ ਦੀਆਂ ਘਟਨਾਵਾਂ 'ਚ ਜ਼ਿਆਦਾ?
ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਜਦੋਂ ਵੀ ਅਸੀਂ ਕਿਸੇ ਵੀ ਪ੍ਰੀਵੈਂਸ਼ਨ ਬਾਰੇ ਗੱਲ ਕਰਦੇ ਹੈਗੇ ਹਾਂ, ਅਸੀਂ ਇਸ ਗੱਲ ਕਰਕੇ ਕਰਦੇ ਹਾਂ ਕਿ ਜਿਹੜੀ ਸਾਡੀ ਕਮਿਊਨਿਟੀ ਹੈਗੀ ਆ, ਉਹਨਾਂ ਨੂੰ ਅਸੀਂ ਬਚਾ ਸਕੀਏ। ਇਹ ਤੁਹਾਡੇ ਬਚਾਅ ਕਰਕੇ ਹੀ ਅਸੀਂ ਇਹ ਪ੍ਰੀਵੈਂਸ਼ਨ ਟਿਪਸ ਤੁਹਾਡੇ ਨਾਲ ਸ਼ੇਅਰ ਕਰ ਰਹੇ ਹੈਗੇ ਹਾਂ। ਅਸੀਂ ਇੱਥੇ ਕਿਸੇ ਨੂੰ ਆਈਸੋਲੇਟ ਨਹੀਂ ਕਰ ਰਹੇ, ਕਿਸੇ ਨੂੰ ਟਾਰਗੇਟ ਨਹੀਂ ਕਰ ਰਹੇ। ਦੂਜੀ ਕਮਿਊਨਿਟੀ ਵਿੱਚ ਵੀ ਇਹ ਪ੍ਰੋਬਲਮ ਹੁੰਦੀ ਹੈਗੀ ਹੈ ਜਿੱਥੇ ਕਿ ਡਰਾਊਨਿੰਗ ਹੁੰਦੀ ਹੈ। ਕਈ ਵਾਰ ਜਿਹੜੇ ਜ਼ਿਆਦਾ ਬਹੁਤ ਵਧੀਆ ਸਵਿਮਰਸ ਹੁੰਦੇ ਆ, ਉਹ ਵੀ ਕਈ ਵਾਰ ਡਰਾਊਨ ਹੋ ਕੇ ਮਰ ਜਾਂਦੇ ਹੈਗੇ ਆ, ਡੁੱਬ ਕੇ ਮਰ ਜਾਂਦੇ ਹੈਗੇ ਆ, ਕਿਉਂਕਿ ਉਹਨਾਂ ਨੇ ਆਪਣੀ ਕਹਿ ਲਓ ਜ਼ਿਆਦਾ ਸੋਚਿਆ ਹੁੰਦਾ ਆਪਣੀ ਐਬਿਲਿਟੀ ਬਾਰੇ ਤੇ ਜਦੋਂ ਪਾਣੀ 'ਚ ਜਾਂਦੇ ਆ ਤੇ ਫਿਰ ਉਹ ਐਬਿਲਿਟੀ ਘੱਟ ਜਾਂਦੀ ਹੈਗੀ ਆ। ਉਹਦੇ ਕਾਫੀ ਰੀਜ਼ਨਸ ਹੋ ਸਕਦੇ ਆ। ਸਾਡਾ ਮੇਨ ਮਕਸਦ ਇਹ ਹੈਗਾ ਹੈ ਕਿ ਜਿਹੜੇ ਸਾਡੇ ਨਿਊ ਕਮਰਸ ਟੂ ਕੈਨੇਡਾ ਹੈਗੇ ਆ, ਜਿਹੜੇ ਨਵੇਂ ਲੋਕੀ ਆਏ ਹੈਗੇ ਕੈਨੇਡਾ ਦੇ ਵਿੱਚ, ਉਹਨਾਂ ਨੂੰ ਲੇਕਸ ਦੇ ਬਾਰੇ ਪਤਾ ਨਹੀਂ ਹੁੰਦਾ ਹੈਗਾ, ਉਹਨਾਂ ਦੀ ਡੂੰਘਾਈ ਬਾਰੇ ਨਹੀਂ ਪਤਾ ਹੁੰਦਾ। ਅਸੀਂ ਚਾਹੁੰਦੇ ਉਹਨਾਂ ਨੂੰ ਇਹ ਜਾਣਕਾਰੀ ਉਹਨਾਂ ਤੱਕ ਪਹੁੰਚਾਈਏ ਤਾਂ ਕਿ ਜਿਹੜੀਆਂ ਮੌਤਾਂ ਹੋ ਰਹੀਆਂ ਹੈਗੀਆਂ ਆ, ਉਹਨਾਂ ਨੂੰ ਬਚਾਇਆ ਜਾ ਸਕੇ।
Okay, Andy, in the end, what do you want to say? Like any suggestion you have for the people?
Yeah, I just want to everyone to have just to keep water safety, be careful on the lake. Please wear your life jacket. Even if you're a strong swimmer, the lakes are very rough. The water is cold. It can create shock. I want everyone to, at the end of the day, enjoy their time on the lake, but most important is be safe on the water.
ਸੰਗਾ ਜੀ, ਸੇਮ ਸਵਾਲ ਹੈ ਤੁਹਾਡੇ ਤੋਂ ਵੀ। ਸਾਰਿਆਂ ਨੂੰ ਐਂਡ ਦੇ ਵਿੱਚ ਕੀ ਕਹਿਣਾ ਚਾਹੁੰਦੇ ਹੋ? ਕੋਈ ਅਜਿਹੀਆਂ ਸੁਜੈਸ਼ਨਸ ਜਿਹੜੀਆਂ ਉਹਨਾਂ ਨੂੰ ਜਲਦੀ ਸਮਝ ਵੀ ਆ ਸਕਣ ਤੇ ਨਾਲ ਦੀ ਨਾਲ ਉਹ ਧਿਆਨ ਰੱਖ ਸਕਣ ਵੀ ਸਾਡੇ ਤੋਂ ਕਿਹੜੀਆਂ ਕਮੀਆਂ ਇਹੋ ਜਿਹੀਆਂ ਹੋ ਜਾਂਦੀਆਂ ਨੇ, ਕਿਹੜੀਆਂ ਅਸੀਂ ਗਲਤੀਆਂ ਕਰ ਬੈਠਦੇ ਹਾਂ ਜਿੱਥੇ ਕਿਸੇ ਦੀ ਵੀ ਜ਼ਿੰਦਗੀ ਦਾਅ ਤੇ ਲੱਗ ਸਕਦੀ ਹੈ।
ਮੈਂ ਤਾਂ ਇੱਕੋ ਗੱਲ ਹੀ ਕਹੂੰਗੀ ਕਿ ਸਮਰ ਹੈਗੀ ਆ, ਸਾਰਿਆਂ ਨੇ ਇੰਜੋਏ ਕਰਨਾ ਹੈ। ਅਸੀਂ ਪਾਣੀ ਵਿੱਚ ਜਾਂਦੇ ਆ ਕਿਉਂਕਿ ਨੈਚੁਰਲੀ ਜਦੋਂ ਗਰਮੀ ਹੋ ਜਾਂਦੀ ਹੈ, ਅਸੀਂ ਪਾਣੀ ਦੇ ਨੇੜੇ ਜਾਣਾ ਚਾਹੁੰਦੇ ਹਾਂ, ਚਾਹੇ ਉਹ ਪੂਲ ਹੈਗਾ, ਚਾਹੇ ਲੇਕ ਹੈਗਾ, ਚਾਹੇ ਓਸ਼ਨ ਹੈਗਾ। Enjoy yourself, enjoy your summer, ਪਰ ਇਸ ਤਰ੍ਹਾਂ ਰਿਸਪੌਂਸਿਬਿਲਿਟੀ ਨਾਲ ਤੁਸੀਂ ਇੰਜੋਏ ਕਰੋ ਤਾਂ ਕਿ ਕੋਈ ਟ੍ਰੈਜਡੀ ਨਾ ਹੋ ਜਾਵੇ। ਸਾਡਾ ਮਕਸਦ ਅੱਜ ਇਹੀ ਹੈਗਾ ਕਿ ਅਸੀਂ ਤੁਹਾਡੇ ਨਾਲ ਪ੍ਰੀਵੈਂਸ਼ਨ ਟਿਪਸ ਸ਼ੇਅਰ ਕਰ ਸਕੀਏ ਤਾਂ ਕਿ ਕੱਲ੍ਹ ਨੂੰ ਸਾਨੂੰ ਜਾਂ ਮੈਨੂੰ ਜਾਂ ਐਂਡੀ ਨੂੰ ਕਿਸੇ ਲੇਕ ਤੇ ਜਾਂ ਕਿਸੇ ਓਸ਼ਨ ਤੇ ਕਿਸੇ ਦੇ ਡੁੱਬਣ ਦੀ ਖਬਰ ਨੂੰ ਨਾ ਲੈਣ ਜਾਣਾ ਪਵੇ, ਨਾ ਕਿਸੇ ਪੇਰੈਂਟਸ ਨੂੰ ਇੰਡੀਆ ਵਿੱਚ ਫੋਨ ਕਰਕੇ ਦੱਸਣਾ ਪਵੇ ਕਿ ਤੁਹਾਡਾ ਬੱਚਾ ਜਿਹੜਾ ਇੱਥੇ ਪੜ੍ਹਨ ਆਇਆ ਸੀ ਜਾਂ ਕੰਮ ਕਰਨ ਵਾਸਤੇ ਆਇਆ ਸੀ, ਉਹ ਡੁੱਬ ਕੇ ਕਿਤੇ ਮਰ ਗਿਆ, ਕਿਉਂਕਿ ਇਹ ਜਿਹੜਾ ਨਿਊਜ਼ ਸਾਡੇ ਲਈ ਵੀ ਬਹੁਤ ਹੀ ਔਖਾ ਹੁੰਦਾ ਫੈਮਲੀਜ਼ ਨਾਲ ਸ਼ੇਅਰ ਕਰਨਾ। ਸੋ ਅਸੀਂ ਇਸ ਕਰਕੇ ਇਹ ਪ੍ਰੀਵੈਂਸ਼ਨ ਟਿਪਸ ਤੁਹਾਡੇ ਨਾਲ ਸ਼ੇਅਰ ਕਰ ਰਹੇ ਹੈਗੇ ਆ ਤਾਂ ਕਿ ਇਹ ਜਿਹੜੀਆਂ ਮੌਤਾਂ ਹੈ, ਇਹਨਾਂ ਨੂੰ ਬਚਾਇਆ ਜਾ ਸਕੇ। ਧੰਨਵਾਦ ਜੀ।
ਸੋ ਬਹੁਤ ਹੀ ਅਹਿਮ ਵਿਸ਼ੇ ਦੇ ਉੱਤੇ ਜਿਹੜੀ ਹੈ ਗੱਲਬਾਤ ਤਾਂ ਹੋਈ ਹੈ ਕਿ ਡੁੱਬਣ ਦੇ ਕੇਸਾਂ ਤੋਂ ਕਿਵੇਂ ਬਚਿਆ ਜਾ ਸਕਦਾ ਹੈ। ਅਸੀਂ ਛੋਟੀਆਂ-ਛੋਟੀਆਂ ਗਲਤੀਆਂ ਜਿਹੀਆਂ ਕਰ ਬਹਿੰਦੇ ਹਾਂ ਜਿਹਦੇ ਨਾਲ ਡੁੱਬ ਸਕਦੇ ਹਾਂ ਅਸੀਂ ਪਾਣੀ ਦੇ ਵਿੱਚ। ਸੋ ਪਾਣੀ 'ਚ ਉਤਰਨ ਤੋਂ ਪਹਿਲਾਂ ਕਿਹੜੀਆਂ ਚੀਜ਼ਾਂ ਦਾ ਖਿਆਲ ਰੱਖਣਾ ਜ਼ਰੂਰੀ ਹੈ, ਇਹ ਅਸੀਂ ਸਾਰਜੈਂਟ ਐਂਡੀ ਲੋਟ ਤੇ ਸਰਬਜੀਤ ਸੰਘਾ ਜੀ ਤੋਂ ਜਾਣੀ ਹੈ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਇਹਨਾਂ ਸਾਰੀਆਂ ਗੱਲਾਂ ਦਾ ਖਿਆਲ ਰੱਖੋ ਤੇ ਆਪਣੇ ਆਪ ਨੂੰ ਤੇ ਆਪਣਿਆਂ ਨੂੰ ਡੁੱਬਣ ਤੋਂ ਬਚਾ ਸਕੋ। ਅਮਿਤ ਪਨੇਸਰ ਦੇ ਨਾਲ ਸ਼ੈਰੀ ਗੌਰਵਾ, RCMP office.